ਪੂਰੇ ਪੰਜਾਬ ਦਾ ਸਭ ਤੋਂ ਪਹਿਲਾ ਵਾਈਫਾਈ ਕੈਂਪਸ ਹੋਸਟਲ ਬਾਬਾ ਹੀਰਾ ਸਿੰਘ ਭੱਠਲ ਸੀਗਾ। ਬੈਸਟ ਫੈਸਿਲਿਟੀਆਂ ਟੈਕਨੀਕਲ ਐਜੂਕੇਸ਼ਨ ਦੀਆਂ ਇੱਥੇ ਹੁੰਦੀਆਂ। ਜਦੋਂ ਇਹਨਾਂ ਦੀ ਸਰਕਾਰ ਆਈ, ਸਾਰੇ ਕਾਲਜ ਦੇ ਸਟਾਫ ਦੇ ਵਿੱਚ ਬੜੀ ਖੁਸ਼ੀ ਸੀ ਵੀ ਲੈ ਵੀ ਹੁਣ ਕਾਲਜ ਚੱਲ ਜੂਗਾ। ਇਹਨਾਂ ਨੇ ਆਉਂਦਿਆਂ ਨਹੀਂ ਇੱਕ ਤੋਹਫਾ ਦਿੱਤਾ, ਇੱਕ ਐਡਾ ਵੱਡਾ ਫਰਲਾ ਸਾਨੂੰ ਭੇਜਤਾ ਵੀ ਫਲਾਨੀ ਤਰੀਕ ਤੋਂ ਕਾਲਜ ਬੰਦ ਕਰ ਰਹੇ ਹਾਂ, ਇਹਨੂੰ ਤਾਲਾ ਲਾ ਕੇ ਚਾਬੀਆਂ ਸਾਨੂੰ ਭੇਜ ਦਿਓ। ਇਸ ਕਾਲਜ ਨੂੰ ਸਿਰਫ ਇਸ ਲਈ ਮਾਰਿਆ ਜਾ ਰਿਹਾ ਕਿਉਂਕਿ ਇਸ ਦੇ ਨਾਮ ਵਿੱਚ ਭੱਠਲ ਆ ਰਿਹਾ।
ਕੀ ਕਾਰਨ? ਮਤਲਬ ਜਿਹੜੀ ਸਰਕਾਰ ਕਹਿੰਦੀ ਸੀ ਸਿੱਖਿਆ ਕ੍ਰਾਂਤੀ ਆਵੇਗੀ, ਬਦਲਾਅ ਆਵੇਗਾ, ਉਹ ਸਰਕਾਰ ਨੇ ਫਿਰ ਕੋਈ ਵਰਕ ਨਹੀਂ ਕੀਤਾ।
ਇਸ ਸਰਕਾਰ ਨੇ ਤਾਂ ਜੀ ਆ ਕੇ ਜਿਹੜਾ ਮਾੜਾ ਮੋਟਾ ਸਾਹਾਂ ਤੇ ਪਿਆ ਕਾਲਜ ਸੀ, ਉਹਦਾ ਵੀ ਗਲਾ ਘੁੱਟਤਾ। ਲੋਕਾਂ ਨੂੰ ਕਹਿਤਾ ਜੀ ਉਰੇ ਅਸੀਂ ਮੈਡੀਕਲ ਕਾਲਜ ਖੋਲਾਂਗੇ ਜੀ, ਫਲਾਨਾ ਲਿਆਵਾਂਗੇ ਜੀ। ਤਿੰਨ ਸਾਲ ਬਾਈ ਜੀ ਉਸ ਚੀਜ਼ ਨੂੰ ਲੰਘ ਗਏ। ਲੋਕਾਂ ਨੇ ਅੱਖਾਂ ਤਰਸ ਗਈਆਂ, ਮੈਡੀਕਲ ਕਾਲਜ ਛੱਡੋ ਸਾਲਾ ਉਰੇ ਤਾਂ ਕੋਈ ਦਫ਼ਤਰ ਵੀ ਨਹੀਂ ਆਇਆ।
ਮਤਲਬ ਹਾਲਾਤ ਇਹ ਬਣੇ ਪਏ ਆ ਵੀ ਜਿਹੜੇ ਚੱਲ ਰਹੇ ਅਦਾਰੇ ਸੀ ਉਹ ਵੀ ਬੰਦ ਹੋ ਰਹੇ, ਨਵੇਂ ਤਾਂ ਕੀ ਖੁੱਲਣੇ।
ਇਹਦੇ ਵਿੱਚ ਹਜ਼ਾਰਾਂ ਬੱਚਾ ਪੜ੍ਹਦਾ ਸੀ, ਜਿਹਦੇ ਵਿੱਚੋਂ ਬਹੁਤ ਵੱਡੀ ਤਾਦਾਦ, I think more than fifty percent ਬੱਚੇ ਆਲ ਓਵਰ ਇੰਡੀਆ ਤੋਂ ਆਉਂਦੇ ਸੀਗੇ। ਹੁਣ ਇਹ ਸਥਿਤੀ ਤੇ ਆ ਗਈ ਹੈ ਵੀ ਅੱਜ ਉਹ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਿਆ ਵਾ ਕਾਲਜ, ਜਿਹੜਾ ਕਿਸੇ ਟਾਈਮ ਤੇ ਪੰਜਾਬ ਨੂੰ ਲੀਡ ਕਰਦਾ ਹੁੰਦਾ ਸੀ, ਉਹ ਅੱਜ ਖੰਡਰ ਬਣਿਆ ਪਿਆ ਜੀ।
ਜੀ,
ਤੁਸੀਂ ਜਾ ਕੇ ਦੇਖੋ, ਡੰਗਰ ਪਸ਼ੂ ਉਹਦੇ ਵਿੱਚ ਘੁੰਮ ਰਹੇ ਨੇ, ਸਮਾਨ ਉਹਦੇ ਵਿੱਚੋਂ ਸਾਰਾ ਚੋਰੀ ਹੋ ਚੁੱਕਿਆ ਹੈ, ਸਾਡੀ ਕਰੋੜਾਂ ਰੁਪਏ ਦੀ ਬਿਲਡਿੰਗ ਖਾਕ ਹੁੰਦੀ ਜਾ ਰਹੀ। ਹੁਣ ਤੁਸੀਂ ਦੇਖੋਗੇ ਆਪਾਂ ਜਾਂ interview ਕਰਾਂਗੇ, ਜਿਹੜੀ ਇਹਨਾਂ ਦੀ ਭੇਡਾਂ ਨੇ ਉਹਦੀ ਮੈਂ ਮੈਂ ਕਰਨ ਲੱਗ ਜਾਣਗੇ ਜੀ, ਤੁਸੀਂ ਪਹਿਲਾਂ ਕੀ ਕੀਤਾ ਜੀ, ਛੱਤਰ ਛਾਲ ਹੋ ਗਏ ਜੀ, ਫਲਾਨਾ ਹੋ ਗਿਆ ਜੀ, ਧਮਕਾ ਹੋ ਗਿਆ ਜੀ।
ਹੂੰ
ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਹੁੰਦਾ ਵੀ ਯਾਰ ਪਿੱਛੇ ਦੇਖ ਕੇ ਕਦੋਂ ਤੱਕ ਜਿਉਂਦੇ ਰਹੋਗੇ? ਰੰਗਲਾ ਪੰਜਾਬ ਤਾਂ ਪਤਾ ਨਹੀਂ ਜੀ, ਕੰਗਲਾ ਪੰਜਾਬ ਜ਼ਰੂਰ ਬਣ ਗਿਆ। ਹਾਂ, ਰੰਗਲਾ ਇਹਨਾਂ ਨੂੰ ਕਿਉਂ ਦਿਖਦਾ ਜੀ? ਕਿਉਂਕਿ ਇਹਨਾਂ ਦੇ ਰੰਗ ਲੱਗ ਗਏ ਨਾ, ਇਹਨਾਂ ਦੇ ਆਲੇ ਦੁਆਲੇ ਇਹਨਾਂ ਨੂੰ ਰੰਗਲਾ ਹੀ ਰੰਗਲਾ ਨਜ਼ਰ ਆਉਂਦਾ ਹੈ।
ਹੂੰ
ਜੇਬਾਂ ਦੇ ਵਿੱਚ ਪੈਸੇ ਆ ਗਏ, ਜਿਹੜੇ ਭੁੱਖੇ ਮਰਦੇ ਸੀ ਉਹ ਅੱਜ ਵੱਡੀਆਂ ਵੱਡੀਆਂ ਲੈਂਡ ਕਰੂਜ਼ਰਾਂ ਤੇ ਘੁੰਮਣ ਲੱਗ ਗਏ, ਵੱਡੀਆਂ ਵੱਡੀਆਂ ਏਕੜਾਂ ਦੀਆਂ ਕੋਠੀਆਂ ਪੈ ਗਈਆਂ, ਵਿਆਹ ਚੰਗੇ ਹੋ ਗਏ ਆ।
ਉਹ ਕਹਿੰਦੇ ਮੱਚਦੇ ਆ ਤੁਸੀਂ, ਤੁਸੀਂ ਤਾਂ ਸ਼ੁਰੂ ਤੋਂ ਹੀ ਚਾਂਦੀ ਦੇ ਚਮਚੇ ਲੈ ਕੇ ਜੰਮੇ ਆ ਤੇ ਸਾਡੇ ਕੋਲੇ ਆ ਗਿਆ ਹੁਣ ਤੁਸੀਂ ਦੇਖੋ।
ਅੱਛਾ, ਮਤਲਬ ਉਹ ਇਸ ਚੀਜ਼ ਦੀ ਕੰਪੀਟੀਸ਼ਨ ਕਰਦੇ ਆ ਵੀ ਜੇ ਪਹਿਲਾਂ ਵਾਲੇ ਲੋਕ ਕੋਈ ਕੁਝ ਕਰਦੇ ਸੀਗੇ ਤਾਂ ਅਸੀਂ ਉਦੋਂ ਵੱਧ ਕਰਕੇ ਦਿਖਾਉਣਾ।
ਹੂੰ ਹੂੰ
ਕਿ ਇਹਨਾਂ ਨੇ ਲੋਕਾਂ ਨੂੰ ਇਹ ਕਲੀਅਰ ਕਰਿਆ ਸੀਗਾ ਵੀ ਬਾਈ ਜੀ ਅਸੀਂ ਤਾਂ ਮੌਕਾ ਭਾਲਦੇ ਹਾਂ, ਜੋ ਪੁਰਾਣੀਆਂ ਲੋਕ ਪਾਰਟੀਆਂ ਕਰਦੀਆਂ ਸੀ, ਜੋ ਪੁਰਾਣੀਆਂ ਸਰਕਾਰਾਂ ਕਰਦੀਆਂ ਤਾਂ ਉਹਨਾਂ ਦੇ ਰਿਕਾਰਡ ਤੋੜਾਂਗੇ।
ਹੂੰ
ਜੋ ਪੁਰਾਣੇ ਸੀਗੇ ਉਹ ਚੰਗੇ ਕਹਿਣ ਲਾਤੇ ਇਹਨਾਂ ਨੇ।
ਹੂੰ
ਫਰੈਂਕਲੀ ਸਾਨੂੰ ਤੁਸੀਂ ਤਾਂ ਧੰਨਵਾਦ ਕਰਨਾ ਚਾਹੀਦਾ ਇਹਦਾ, ਤਾਂ ਧੰਨਵਾਦ ਕਰਨਾ ਚਾਹੀਦਾ। ਲੋਕ ਅੱਜ ਕਹਿੰਦੇ ਯਾਰ ਜਦੋਂ ਕਾਂਗਰਸ ਚੰਗੀ ਸੀ ਯਾਰ, ਕਾਂਗਰਸ ਨੇ ਆਹ ਕਰਿਆ ਸੀ, ਕਾਂਗਰਸ ਨੇ ਆਹ ਕਰਿਆ।
ਨਹੀਂ, ਇਹ ਤਾਂ ਮਤਲਬ ਲਗਾਤਾਰ ਕਹਿੰਦੇ ਸੀ ਲੋਕ ਹਿੱਤ 'ਚ ਫੈਸਲੇ ਲੈ ਰਹੇ ਆ, ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਆ, ਕਿਸਾਨਾਂ ਨੂੰ ਕਰੋੜਪਤੀ ਕਰਨਾ।
ਕਿਸਾਨਾਂ ਨੂੰ ਰੋਡਪਤੀ ਕਰਨਾ ਤਾਂ ਕਹਿ ਸਕਦੇ ਹਾਂ ਜੀ, ਲੈਂਡ ਪੂਲਿੰਗ ਪਾਲਿਸੀ ਨਹੀਂ, ਲੈਂਡ ਗ੍ਰੈਬਿੰਗ ਪਾਲਿਸੀ। ਹੁਣ ਰਹਿ ਕੀ ਗਿਆ ਸੀ ਸਾਡਾ? ਸਾਰਾ ਤੁਸੀਂ ਸਾਡਾ ਲੁੱਟ ਲਿਆ, ਸਾਰੇ ਤੁਸੀਂ ਸਾਡੇ ਅਹੁਦਿਆਂ ਤੇ ਬਾਹਰਲੇ ਲਿਆ ਕੇ ਬਿਠਾਤੇ, ਸਾਰਾ ਕੁਝ ਤੁਸੀਂ ਲੁੱਟ ਕੇ ਲੈ ਗਏ ਹੋ। ਹੁਣ ਸਾਡੀ ਜ਼ਮੀਨ ਰਹਿ ਗਈ, ਉਹਨੂੰ ਵੀ ਪੈ ਗਏ ਤੇ ਗਾਂਹ ਭਾਲਦੇ ਹੋ ਡੋਕੇ ਸਾਡੇ ਤੋਂ।
ਉਹ ਤਾਂ ਕਹਿੰਦੇ ਗੁੰਮਰਾਹ ਕਰਦੇ ਜਿਹੜੇ ਵਿਰੋਧੀ ਆ। ਮੈਂ ਤਾਂ ਮੇਰੀ ਪਾਲਿਸੀ ਬਹੁਤ ਫਿੱਟ ਵਾਲੀ ਹੈ, ਕਿਸਾਨਾਂ ਨੂੰ ਫਾਇਦੇ ਕਰਨ ਵਾਲੀ। ਉਹ ਤਾਂ ਕਹਿੰਦੇ ਤੁਸੀਂ ਗੁੰਮਰਾਹ ਕਰਦੇ ਹੋ ਹਰ ਗੱਲ ਤੇ ਲੋਕਾਂ ਨੂੰ।
ਵੀ ਚੱਲ ਕੋਈ ਗੱਲ ਨਹੀਂ, ਸਤਾਈ ਚ ਆਉਂਗੇ ਲੱਗ ਜੂਗਾ ਪਤਾ। ਲੋਕ ਕੋਈ ਜਵਾਕ ਨਹੀਂ ਹੈਗੇ, ਲੋਕ ਕੀ ਐ ਬੱਚੇ ਨਹੀਂ ਹੈਗੇ ਵੀ ਐਂ ਕੋਈ ਲੋਲੀਪੌਪ ਦੇ ਕੇ ਗੁੰਮਰਾਹ ਕਰ ਲੂਗਾ। ਨਾਲੇ ਗੁੰਮਰਾਹ ਕਰਨ ਦੇ ਵਿੱਚ ਤਾਂ ਤੁਹਾਡੀ ਮਾਸਟਰੀ ਹੈ ਯਾਰ। ਜਿੱਥੇ ਜ਼ਮੀਨ ਦਾ ਰੇਟ ਦਸ ਕਰੋੜ ਹੈ, ਤੁਸੀਂ ਦਿਓ ਕਿਸੇ ਨੂੰ ਵੀਹ ਕਰੋੜ ਰੁਪਈਆ ਲਾ, ਜਿਹੜਾ ਮਰਜ਼ੀ ਗੁੰਮਰਾਹ ਕਰਦੇ, ਅਗਲਾ ਟਾਇਰ ਵਾਂਗੂ ਮੂਹਰੇ ਭੱਜਿਆ ਜਾਊਗਾ ਵੀ ਚੱਕੋ ਜੀ ਕਰੋ ਸੌਦਾ। ਫਾਇਦਾ ਹੁੰਦਾ, ਕੌਣ ਰੁਕਦਾ ਯਾਰ? ਕੌਣ? ਕੋਈ ਨਹੀਂ ਗੁੰਮਰਾਹ ਹੁੰਦਾ। ਭਗਤ ਸਿੰਘ ਹੋਣਾ ਦੀ ਤੁਸੀਂ ਸੌਹਾਂ ਖਾ ਕੇ ਉਹਨਾਂ ਦੀਆਂ ਪੱਗਾਂ ਬੰਨੀਆਂ ਤੇ ਅੱਜ ਤੁਹਾਨੂੰ ਉੱਥੋਂ ਦਬਕਾ ਮਾਰਦੇ ਆ ਮਾੜਾ ਜਿਹਾ ਦਿੱਲੀ ਦੇ ਸੇਠ, ਤੇ ਤੁਸੀਂ ਕਹਿੰਦੇ ਹੋ ਜੀ ਸਰ ਜੋ ਹੁਕਮ। ਜੋ ਇਹ ਕਹਿੰਦੇ ਸੀ ਨਾ ਸੱਤਰ ਸਾਲ 'ਚ ਅਸੀਂ ਇਤਿਹਾਸ ਕਰਤਾ, ਜਦੋਂ ਪਿੰਡਾਂ 'ਚ ਜਾਣਗੇ ਇਹਨਾਂ ਨਾਲ ਵੀ ਇਹੋ ਜਿਹੀ ਹੋਊਗੀ ਜੋ ਸੱਤਰ ਸਾਲਾਂ 'ਚ ਕਿਸੇ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਇਸ ਵਕਤ ਲਹਿਰਾ ਗਾਗਾ ਕਾਲਜ, ਯਾਨੀ ਕਿ ਲਹਿਰਾ ਗਾਗਾ ਦੇ ਵਿੱਚ ਬਾਬਾ ਹੀਰਾ ਸਿੰਘ ਭੱਠਲ ਇੰਜੀਨੀਅਰਿੰਗ ਕਾਲਜ ਹੈ, ਉਹਦਾ ਮੁੱਦਾ ਗਰਮਾਇਆ ਹੋਇਆ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਉਸੇ ਸਰਕਾਰ ਦੇ ਰਾਜ ਦੇ ਵਿੱਚ ਉਸ ਕਾਲਜ ਨੂੰ ਜਿੰਦਰਾ ਲੱਗ ਗਿਆ। ਇੱਕ ਪਾਸੇ ਇਹ ਗੱਲ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਹੈ ਉਹ ਬੜੇ ਵੱਡੇ ਪੱਧਰ ਤੇ ਆ ਚੁੱਕੀ ਹੈ, ਇਨਕਲਾਬ ਆ ਚੁੱਕਿਆ ਸਿੱਖਿਆ ਦੇ ਵਿੱਚ। ਦੂਜੇ ਪਾਸੇ ਜਿਹੜੀ ਉਚੇਰੀ ਸਿੱਖਿਆ ਹੈ ਜਾਂ ਜਿਹੜੀ ਸਾਡੀ ਟੈਕਨੀਕਲ ਸਿੱਖਿਆ ਹੈ, ਉਹਦੇ ਤੇ ਤਾਲੇ ਲੱਗਣੇ ਸ਼ੁਰੂ ਹੋ ਗਏ ਆ। ਉਸ ਮੁੱਦੇ ਨੂੰ ਲਗਾਤਾਰ ਉਠਾ ਲੈਂਦੇ। ਰਾਹੁਲ ਇੰਦਰ ਸਿੰਘ ਸਿੱਧੂ, ਜਿਹੜੇ ਕਿ ਤੁਸੀਂ ਸਾਰਿਆਂ ਦੇ ਭੱਠਲ ਪਰਿਵਾਰ ਨਾਲ ਸੰਬੰਧਿਤ ਹੈ, ਉਹ ਇਸ ਮੁੱਦੇ ਤੇ ਲਗਾਤਾਰ ਕੰਮ ਕਰ ਰਹੇ ਨੇ। ਪਿਛਲੇ ਦਿਨ ਉਹਨਾਂ ਨੇ ਵੀਡੀਓ ਵੀ ਪਾਈ ਸੀ। ਉਹ ਕਹਿ ਰਹੇ ਨੇ ਕਿ ਜੋ ਇਹ ਕਾਲਜ ਦੇ ਵਿੱਚ ਕੋਈ ਹੋਰ ਵਿਵਸਥਾ ਕੀਤੀ ਜਾ ਸਕਦੀ ਹੈ, ਮੈਡੀਕਲ ਕਾਲਜ ਬਣਾਇਆ ਜਾ ਸਕਦਾ ਹੈ, ਇਸ ਦੀ ਇਸ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਯੂਨੀਵਰਸਿਟੀ ਖੋਲ੍ਹੀ ਜਾ ਸਕਦੀ ਹੈ। ਇੱਕ ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੀ ਹੈ, ਆਸੇ-ਪਾਸੇ ਮੈਡੀਕਲ ਕਾਲਜ ਦਾ ਰੌਲਾ ਪੈਂਦਾ, ਮਸਤੂਆਣਾ ਸਾਹਿਬ ਵਿਖੇ ਜਗ੍ਹਾ ਦਾ ਰੌਲਾ ਪੈਂਦਾ, ਉਹ ਇਹ ਵੀ ਕਹਿੰਦੇ ਨੇ ਕਿ ਇੱਥੇ ਕਿਉਂ ਨਹੀਂ ਖੋਲ੍ਹਿਆ ਜਾ ਰਿਹਾ। ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮਨਿੰਦਰ ਜੀ, ਤੁਹਾਨੂੰ ਤੇ ਲੋਕ ਆਵਾਜ਼ ਦੇ ਸਾਰੇ ਸਰੋਤਿਆਂ ਨੂੰ ਮੇਰਾ ਬਹੁਤ ਸਤਿ ਸ਼੍ਰੀ ਅਕਾਲ। ਇੱਕ ਸੱਚੀ ਆਵਾਜ਼ ਜਿਹੜੀ ਲੋਕਾਂ ਦੀ ਤੁਸੀਂ ਚੱਕਦੇ ਆਏ ਹੋ, ਤੇ ਬਹੁਤ ਮਾਣ ਦੀ ਖੁਸ਼ੀ ਹੋਈ ਹੈ ਵੀ ਸਾਡੇ ਵੀ ਆਹ ਮੁੱਦੇ ਤੇ ਆ ਕੇ ਤੁਸੀਂ ਆ ਚਾਨਣਾ ਪਾਉਣ ਲਈ ਆਏ ਹੋ। ਸਾਨੂੰ ਬੜੀ ਉਮੀਦ ਹੈ ਤੁਹਾਡੀ ਆਵਾਜ਼ ਬਹੁਤ ਦੂਰ ਤੱਕ ਜਾਊਗੀ।
ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਮਤਲਬ ਇਹ ਕਾਲਜ ਕਦੋਂ ਖੁੱਲ੍ਹਦਾ ਹੈ, ਕਿਸ ਪੱਧਰ ਤੇ ਇਹਦੇ ਵਿੱਚ ਵਿਦਿਆਰਥੀ ਪੜ੍ਹਦੇ ਨੇ ਤੇ ਅੱਜ ਇਹ ਕਿਸ ਪੱਧਰ ਤੇ ਪਹੁੰਚ ਚੁੱਕਿਆ?
ਇਹ ਜੀ ਕਾਲਜ ਵੀਹ ਪੱਚੀ ਸਾਲ ਪਹਿਲਾਂ ਬੀਬੀ ਰਜਿੰਦਰ ਕੌਰ ਭੱਠਲ ਜੀ ਨੇ, ਮੇਰੀ ਮਾਤਾ ਜੀ ਨੇ ਖੋਲ੍ਹਿਆ ਸੀਗਾ, ਜਦੋਂ ਆਪਾਂ ਸਰਕਾਰ ਦੇ ਵਿੱਚ ਅਹੁਦੇ ਤੇ ਬੈਠੇ ਸੀਗੇ। ਤੇ ਇਹ ਕਾਲਜ ਤਕਰੀਬਨ ਅਠਾਰਾਂ ਵੀਹ ਏਕੜ ਸਭ ਤੋਂ ਪ੍ਰਾਈਮ ਜਗ੍ਹਾ ਦੇ ਉੱਪਰ ਲਹਿਰੇ ਦੀ ਤੇ ਬਣਿਆ ਸੀ, ਤੇ ਇਸ ਏਰੀਏ ਦੇ ਵਿੱਚ ਇੱਕ ਕਰਾਊਨ ਜੂਲ ਸੀਗਾ, ਕਿਉਂਕਿ ਇਸ ਏਰੀਏ ਦੇ ਵਿੱਚ ਐਡਾ ਵੱਡਾ ਐਡਾ ਮਾਡਰਨ ਕਾਲਜ ਹੀ ਨਹੀਂ ਆਪਣੇ ਪੂਰੇ ਏਰੀਏ ਦੇ ਵਿੱਚ ਸੀਗਾ। ਤੇ ਜਦੋਂ ਇਹ ਕਾਲਜ ਬਣਿਆ ਜੀ, ਇਹਦੇ ਵਿੱਚ ਹਜ਼ਾਰਾਂ ਬੱਚਾ ਪੜ੍ਹਦਾ ਸੀ, ਜਿਹਦੇ ਵਿੱਚੋਂ ਬਹੁਤ ਵੱਡੀ ਤਾਦਾਦ, I think more than fifty percent ਬੱਚੇ ਆਲ ਓਵਰ ਇੰਡੀਆ ਤੋਂ ਆਉਂਦੇ ਸੀਗੇ, ਸਾਊਥ ਚੋਂ, ਕੇਰਲਾ ਚੋਂ, ਇੱਧਰ।
ਠੀਕ ਹੈ ਜੀ,
ਮੈਨੂੰ ਪਿਛਲੇ ਕੁਝ ਦਿਨ ਪਹਿਲਾਂ ਆਈ ਸੀ ਆਈ ਸੀ ਆਈ ਦੇ ਇੱਕ ਬਹੁਤ ਸੀਨੀਅਰ ਮੈਨੇਜਰ ਦਾ ਫੋਨ ਆਇਆ ਕਿਸੇ ਨਿੱਜੀ ਕੰਮ ਲਈ। ਉਹਨੂੰ ਜਦੋਂ ਮੈਂ ਬੋਲਦੇ ਦੱਸਿਆ ਲਹਿਰਾ ਗਾਗਾ, ਕਹਿੰਦੇ ਅਰੇ ਵਹਾਂ ਤੋਂ ਹਮਾਰਾ ਕਾਲਜ ਹੋਤਾ ਥਾ, ਮੈਂ ਵਹਾਂ ਪੜ੍ਹਤੀ ਥੀ।
ਠੀਕ ਹੈ ਜੀ,
ਸੋ ਮਤਲਬ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਬੱਚੇ ਪੜ੍ਹਦੇ ਸੀ।
ਠੀਕ ਹੈ ਜੀ।
ਦੋ ਹਜ਼ਾਰ ਸੱਤ ਤੱਕ ਇਹ ਕਾਲਜ ਬਹੁਤ ਬੁਲੰਦੀਆਂ 'ਚ ਰਿਹਾ ਜੀ, ਪਰ ਦੋ ਹਜ਼ਾਰ ਸੱਤ ਤੋਂ ਬਾਅਦ ਜਦੋਂ ਹੀ ਆਪਾਂ ਸਰਕਾਰ ਤੋਂ ਬਾਹਰ ਹੋਏ ਆ, ਉਦੋਂ ਇਹ ਕਾਲਜ ਦੀ ਮੌਤ ਦੀ ਕਹਾਣੀ ਲਿਖਣੀ ਸ਼ੁਰੂ ਹੋ ਗਈ, ਜੋ ਚਲਦੀ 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 ਆ ਕੇ ਹੁਣ ਇਹ ਸਥਿਤੀ ਤੇ ਆ ਗਈ ਹੈ ਵੀ ਅੱਜ ਉਹ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਿਆ ਵਾ ਕਾਲਜ, ਜਿਹੜਾ ਕਿਸੇ ਟਾਈਮ ਤੇ ਪੰਜਾਬ ਨੂੰ ਲੀਡ ਕਰਦਾ ਹੁੰਦਾ ਸੀ। ਪੂਰੇ ਪੰਜਾਬ ਦਾ ਸਭ ਤੋਂ ਪਹਿਲਾ ਵਾਈਫਾਈ ਕੈਂਪਸ ਹੋਸਟਲ ਬਾਬਾ ਹੀਰਾ ਸਿੰਘ ਭੱਠਲ ਸੀਗਾ। ਬੈਸਟ ਫੈਸਿਲਿਟੀਆਂ ਟੈਕਨੀਕਲ ਐਜੂਕੇਸ਼ਨ ਦੀਆਂ ਇੱਥੇ ਹੁੰਦੀਆਂ ਸੀ।
ਜੀ।
ਉਹ ਅੱਜ ਖੰਡਰ ਬਣਿਆ ਪਿਆ ਜੀ, ਤੁਸੀਂ ਜਾ ਕੇ ਦੇਖੋ, ਡੰਗਰ ਪਸ਼ੂ ਉਹਦੇ ਵਿੱਚ ਘੁੰਮ ਰਹੇ ਨੇ, ਸਮਾਨ ਉਹਦੇ ਵਿੱਚੋਂ ਸਾਰਾ ਚੋਰੀ ਹੋ ਚੁੱਕਿਆ ਹੈ, ਸਾਡੀ ਕਰੋੜਾਂ ਰੁਪਏ ਦੀ ਬਿਲਡਿੰਗ ਖਾਕ ਹੁੰਦੀ ਜਾ ਰਹੀ ਹੈ।
ਕੀ ਕਾਰਨ, ਮਤਲਬ ਜਿਹੜੀ ਸਰਕਾਰ ਕਹਿੰਦੀ ਸੀ ਸਿੱਖਿਆ ਕ੍ਰਾਂਤੀ ਆਵੇਗੀ, ਬਦਲਾਅ ਆਵੇਗਾ, ਉਹ ਸਰਕਾਰ ਨੇ ਫਿਰ ਕੋਈ ਵਰਕ ਨਹੀਂ ਕੀਤਾ?
ਇਸ ਸਰਕਾਰ ਨੇ ਤਾਂ ਜੀ ਆ ਕੇ ਜਿਹੜਾ ਮਾੜਾ ਮੋਟਾ ਸਾਹਾਂ ਤੇ ਪਿਆ ਕਾਲਜ ਸੀ ਉਹਦਾ ਵੀ ਗਲਾ ਘੁੱਟਤਾ। ਅਸੀਂ ਇਸੇ ਗੱਲੋਂ ਤਾਂ ਹੈਰਾਨ ਆ ਵੀ ਇਹ ਗੱਲਾਂ ਕਰਦੇ ਸੀ ਬਦਲਾਵ ਦੀਆਂ।
ਹੂੰ ਜੀ।
ਹੁਣ ਤੁਸੀਂ ਦੇਖੋਗੇ ਆਪਾਂ ਜਾਂ interview ਕਰਾਂਗੇ, ਜਿਹੜੀ ਇਹਨਾਂ ਦੀ ਭੇਡਾਂ ਨੇ ਉਹਦੀ ਮੈਂ ਮੈਂ ਕਰਨ ਲੱਗ ਜਾਣਗੇ ਜੀ, ਤੁਸੀਂ ਪਹਿਲਾਂ ਕੀ ਕੀਤਾ ਜੀ, ਛੱਤਰ ਛਾਲ ਹੋ ਗਏ ਜੀ, ਫਲਾਨਾ ਹੋ ਗਿਆ ਜੀ, ਧਮਕਾ ਹੋ ਗਿਆ ਜੀ।
ਹੂੰ
ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਹੁੰਦਾ ਵੀ ਯਾਰ ਪਿੱਛੇ ਦੇਖ ਕੇ ਕਦੋਂ ਤੱਕ ਜਿਉਂਦੇ ਰਹੋਗੇ?
ਹੂੰ
ਇਹੀ ਪਲੇਬੁੱਕ ਬੀਜੇਪੀ ਦੀ ਹੈ। ਉਹਨਾਂ ਨਾਲ ਮਾਂ ਦਿਆਂ ਪੁੱਤਾਂ ਨਾਲ ਗੱਲ ਕਰ ਲਓ, ਪਿਛਲੇ ਗਿਆਰਾਂ ਸਾਲ ਦੇ ਰਾਜ ਦੀ ਗੱਲ ਨਹੀਂ ਕਰਨਗੇ, ਉਹ ਸਿੱਧਾ ਉੱਨੀ ਸੌ ਸੰਤਾਲੀ ਤੇ ਪਹੁੰਚ ਜਾਣਗੇ, ਨਹਿਰੂ ਜੀ ਨੇ, ਫਲਾਨਾ ਜੀ ਨੇ।
ਹੂੰ
ਅਸੀਂ ਕਹਿਣਾ ਯਾਰ ਜੇ ਪਿਛਲੇ ਚੰਗੇ ਸੀ ਮਾੜੇ ਸੀ ਉਹ ਲੋਕ ਦੇਖਣਗੇ, ਪਾਰਟੀ ਦੇਖੂਗੀ, ਅਕਾਲ ਪੁਰਖ ਦੇਖੂਗਾ, ਜੋ ਮਰਜ਼ੀ ਹੋਇਆ ਉਹਨਾਂ ਨੂੰ ਕੱਢ ਕੇ ਹਰਾ ਕੇ ਬਾਹਰ ਭੇਜਤਾ, ਭਾਈ ਤੁਸੀਂ ਕੀ ਕਰਿਆ ਤਿੰਨ ਸਾਲ ਦੇ ਵਿੱਚ?
ਹੂੰ ਹੂੰ
ਇਸ ਕਾਲਜ ਨੂੰ ਜੀ ਦੋ ਹਜ਼ਾਰ ਸੱਤ ਤੋਂ ਬਾਅਦ ਜਿਵੇਂ ਦੱਸਿਆ ਮਾਰਨ ਦਾ ਸਿਲਸਿਲਾ ਸ਼ੁਰੂ ਹੋਇਆ। ਥੋੜੀ ਜਿਹੀ ਕਹਾਣੀ ਲੰਬੀ ਹੈ, ਸਮਝਣੀ ਪਊਗੀ, ਕਿਉਂਕਿ ਭੱਠਲ ਸ਼ਬਦ ਮੈਂ ਇੱਕ ਵੀਡੀਓ ਪਾਈ ਹੈ ਕੁਝ ਦਿਨ ਪਹਿਲਾਂ, ਮੈਂ ਉਹ 'ਚ ਇਹੀ ਕਿਹਾ ਵੀ ਇਸ ਕਾਲਜ ਦੇ ਵਿੱਚ ਕੋਈ ਕਮੀ ਨਹੀਂ ਹੈ, ਇਸ ਕਾਲਜ ਨੂੰ ਸਿਰਫ ਇਸ ਲਈ ਮਾਰਿਆ ਜਾ ਰਿਹਾ ਕਿਉਂਕਿ ਇਸ ਦੇ ਨਾਮ ਵਿੱਚ ਭੱਠਲ ਆ ਰਿਹਾ।
ਜੀ ਸਮਝਿਆ। ਹੂੰ
ਤੇ ਇਹੀ ਸਾਡੇ ਹਲਕੇ ਦੀ ਬਹੁਤ ਵੱਡੀ ਤਰਾਸਦੀ ਹੈ, ਕਿਉਂਕਿ ਸਾਡੇ ਹਲਕੇ ਦੇ ਜਿੰਨੇ ਵੀ ਵੱਡੇ ਪ੍ਰੋਜੈਕਟ ਨੇ ਉਹ ਅਨਫੋਰਚੂਨੇਟਲੀ ਕਹਿ ਲਓ, ਫੋਰਚੂਨੇਟਲੀ ਕਹਿ ਲਓ, ਉਹਨਾਂ ਦੇ ਉੱਪਰ ਨੀਂਹ ਪੱਥਰ ਭੱਠਲ ਦਾ ਲੱਗਿਆ ਹੋਇਆ, ਕਿਉਂਕਿ ਵੱਡਾ ਕੰਮ ਅੱਜ ਤੱਕ ਉਰੇ ਜੇ ਕਰਿਆ ਤਾਂ ਬੀਬੀ ਭੱਠਲ ਨੇ ਕਰਿਆ, ਕਿਉਂਕਿ ਸੋਚ ਕੇ ਲੈ ਕੇ ਆਏ ਵੀ ਹਲਕੇ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਉਹਨੂੰ ਮਾਰਿਆ ਜਾ ਰਿਹਾ।
ਹੂੰ ਹੂੰ
ਬਾਬਾ ਹੀਰਾ ਸਿੰਘ ਭੱਠਲ ਕਾਲਜ ਦਾ ਤਾਂ ਅੱਜ ਮੁੱਦਾ ਭਖਿਆ ਹੋਇਆ ਜੀ। ਇੱਥੇ ਨਾਲ ਇੱਕ ਦੇਲਾ ਸਿੰਘਾਂ ਪਿੰਡ ਦੇ ਵਿੱਚ ਅਕਾਲੀ ਫੂਲਾ ਸਿੰਘ ਦੇ ਨਾਮ ਤੇ ਯੂਨੀਵਰਸਿਟੀ ਕੈਂਪਸ ਵੀ ਬਣਾਇਆ ਗਿਆ ਸੀ, ਜੋ ਉਹ ਵੀ ਮਾਰਿਆ ਗਿਆ, ਉਹਦਾ ਵੀ ਇਹ ਤੋਂ ਬਾਅਦ ਮੁੱਦਾ ਚੱਕਾਂਗੇ ਅਸੀਂ।
ਅੱਛਾ, ਠੀਕ ਹੈ।
ਇੱਕ ਮੈਰਿਜ ਪੈਲੇਸ 'ਚੋਂ ਚੱਲ ਰਿਹਾ ਜੀ ਯੂਨੀਵਰਸਿਟੀ ਕੈਂਪਸ, ਐਡੇ ਵੱਡੇ ਨਾਮ ਦਾ ਬੰਦੇ ਦੇ ਨਾਮ ਅਕਾਲੀ ਫੂਲਾ ਸਿੰਘ ਜੀ ਦੇ ਜੱਦੀ ਪਿੰਡ ਦੇ ਵਿੱਚ ਉਹਨਾਂ ਦੇ ਨਾਮ ਤੇ ਬਣਿਆ ਹੋਇਆ ਯੂਨੀਵਰਸਿਟੀ ਕੈਂਪਸ।
ਅਕਾਲੀ ਫੂਲਾ ਸਿੰਘ ਦੇ ਉਹ 'ਚ ਕੀ ਚੱਲ ਰਿਹਾ ਹੁਣ?
ਉਹ ਇੱਕ ਮੈਰਿਜ ਪੈਲੇਸ ਦੇ ਵਿੱਚੋਂ ਚੱਲ ਰਿਹਾ ਜੀ ਯੂਨੀਵਰਸਿਟੀ ਕੈਂਪਸ ਵਾਲੇ, ਜਿਹਦੇ ਲਈ ਤਕਰੀਬਨ ਸੌ ਏਕੜ ਜਗ੍ਹਾ ਪਿੰਡਾਂ ਦੇ ਆਲੇ ਦੁਆਲੇ ਅਸੀਂ ਲਿਖਾ ਕੇ ਦਿੱਤੀ ਸੀ ਵੀ ਅਸੀਂ ਦੇਣ ਨੂੰ ਤਿਆਰ ਹਾਂ।
ਓਕੇ।
ਜਿੰਨੇ ਫੰਡਸ ਚਾਹੀਦੇ ਸੀ ਓਨੇ ਫੰਡਸ ਦੇਤੇ ਸੀ। ਕੇਰਾਂ ਦੋ ਕਮਰੇ ਚਾਰ ਕਮਰੇ ਪਾ ਕੇ ਕੈਂਪਸ ਬਣਾ ਕੇ ਉਦਘਾਟਨ ਵੀ ਕਰਤਾ ਸੀ, ਕਲਾਸਾਂ ਲੱਗਣ ਲਾਤੀਆਂ ਸੀ ਵੀ ਸਰਕਾਰ ਬਦਲਣ ਵਾਲੀ ਹੈ, ਕੇਰਾਂ ਹੋ ਜੇ ਮੁੜ ਕੇ ਰੁਕੂਗਾ ਨਹੀਂ। ਉਹਨੂੰ ਵੀ ਐਂ ਖਤਮ ਕੀਤਾ ਗਿਆ। ਇਹ ਕਾਲਜ ਕਿਉਂਕਿ ਪ੍ਰਫੁੱਲਤ ਸੀਗਾ, ਇਹਨੂੰ ਮਾਰਨ ਨੂੰ ਥੋੜਾ ਟਾਈਮ ਵੱਧ ਲੱਗਿਆ ਜੀ। ਇਹਦੇ ਅੰਦਰ ਸਭ ਤੋਂ ਪਹਿਲਾਂ ਤਾਂ ਅਕਾਲੀ ਦਲ ਦੀ ਸਰਕਾਰ ਨੇ ਆ ਕੇ ਦਸ ਸਾਲ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਬਾਈ ਜੀ ਇੰਨਾ ਕੁ ਨਾਸ਼ ਮਾਰਿਆ ਸਾਡਾ ਇੱਥੇ। ਮੈਂ ਖੁਦ ਧਰਨੇ ਲਾ ਲਾ ਸੜਕਾਂ ਜਾਮ ਕਰ ਕਰਕੇ ਉਦੋਂ ਰੌਲਾ ਪਾਉਂਦਾ ਰਿਹਾ, ਮੀਡੀਆ ਵਾਲਿਆਂ ਨੇ ਕਵਰੇਜ ਕਰੀ ਹੈ, ਮੈਂ ਤੁਹਾਨੂੰ ਖਬਰਾਂ ਭੇਜ ਦੂੰਗਾ ਉਹਦੀਆਂ ਕਟਿੰਗਾਂ, ਜਿੱਥੇ ਬੱਚੇ ਆ ਕੇ ਪਿੱਟਦੇ ਹੁੰਦੇ ਸੀ ਵੀ ਸਾਨੂੰ ਜੀ ਐਡਾ ਗੰਦਾ ਖਾਣਾ, ਐਡੇ ਗੰਦੇ ਬਾਥਰੂਮ, ਗੰਦੇ ਕਮਰੇ, ਕਲਾਸਰੂਮਾਂ 'ਚ ਕਲਾਸਾਂ ਨਹੀਂ ਲੱਗ ਰਹੀਆਂ, ਅਸੀਂ ਉਰੇ ਆ ਕੇ ਫਸ ਗਏ।
ਹੂੰ ਹੂੰ
ਮੈਂ ਉਦੋਂ ਕਹਿੰਦਾ ਸੀ ਯਾਰ ਕੀ ਇੰਪ੍ਰੈਸ਼ਨ ਲੈ ਕੇ ਸਾਡੇ ਬੱਚੇ ਬਾਹਰ ਜਾ ਰਹੇ ਨੇ, ਸਾਡੀ ਉਰੇ ਕਿਸੇ ਨੇ ਆਇਆ ਨਹੀਂ ਕਰਨਾ।
ਬਿਲਕੁਲ।
ਉਹੀ ਗੱਲ ਹੋਈ ਜੀ, ਐਡਮਿਸ਼ਨਾਂ ਘਟਦੀਆਂ ਗਈਆਂ, ਥੋੜੇ ਬੱਚੇ ਜਦੋਂ ਬਾਹਰ ਬੂਰ ਜਾਣ ਲੱਗੇ ਉਹਦੇ ਕਰਕੇ ਜਮਾਂ ਹੀ ਪ੍ਰੈਸ਼ਰ ਸਾਡਾ ਘਟ ਗਿਆ। ਤੇ ਕਾਲਜ ਜਦੋਂ ਦੋ ਹਜ਼ਾਰ ਸਤਾਰਾਂ 'ਚ ਕਾਂਗਰਸ ਸਰਕਾਰ ਆਈ ਹੈ ਜੀ, ਉਸ ਵੇਲੇ ਇੱਕ ਬੁਰੀ ਤਰ੍ਹਾਂ ਦੀ ਕਰਜ਼ੇ ਦੀ ਪੰਡ ਵਿੱਚ ਡੁੱਬ ਚੁੱਕਿਆ ਸੀ, ਬੈਡਲੀ ਇਨ ਲਾਸ ਸੀਗਾ, ਬੱਚੇ ਉਹਦੇ ਜਮਾ ਚਾਰ ਕੁ ਰਹਿ ਗਏ ਸੀਗੇ। ਉਸ ਹਾਲਾਤ ਦੇ ਵਿੱਚ ਸਾਨੂੰ ਫੜਾ ਕੇ ਗਏ। ਤੇ ਉਦੋਂ ਜਦੋਂ ਕਾਂਗਰਸ ਸਰਕਾਰ ਆਈ, ਬੀਬੀ ਜੀ ਹਾਰ ਗਏ, ਕਾਂਗਰਸ ਜਿੱਤ ਗਈ। ਕੈਪਟਨ ਅਮਰਿੰਦਰ ਸਿੰਘ ਨਾਲ ਤਾਂ ਸਾਡੇ ਪਹਿਲਾਂ ਹੀ ਵਿਚਾਰਕ ਮਤਭੇਦ ਰਹਿੰਦੇ ਸੀਗੇ, ਉਹ ਹੋਰ ਪਾਵਰਫੁਲ ਹੋ ਕੇ ਮੁੱਖ ਮੰਤਰੀ ਬਣ ਗਏ, ਅਸੀਂ ਸਰਕਾਰ ਚੋਂ ਬਾਹਰ ਹੋ ਗਏ। ਉਹਨਾਂ ਨੇ ਬਹਿੰਦੇ ਹੀ ਪਹਿਲਾਂ ਫੈਸਲਾ ਕਰ ਲਿਆ ਵੀ ਕਾਲਜ ਬੰਦ ਕਰਾਂਗੇ।
ਠੀਕ ਹੈ।
ਪਰ ਬੀਬੀ ਜੀ ਨੇ ਲੜਾਈ ਲੜ ਕੇ, ਝਗੜ ਕੇ, ਹਾਈ ਕਮਾਂਡ ਨੂੰ ਰਿਕੁਐਸਟ ਕਰੀ, ਗੱਲਬਾਤ ਕਰਕੇ ਜੋ ਭੂਮਿਕਾ ਹੁਣ ਇਹਨਾਂ ਦੇ ਲੀਡਰਾਂ ਨੂੰ ਕਰਨੀ ਚਾਹੀਦੀ ਸੀ, ਅਸੀਂ ਉਹ ਫੈਸਲਾ ਵਾਪਸ ਕਰਾਇਆ ਜੀ, ਰੱਦ ਕਰਾਇਆ।
ਹੂੰ ਠੀਕ ਹੈ।
ਅਸੀਂ ਫੈਸਲਾ ਕੈਪਟਨ ਅਮਰਿੰਦਰ ਸਿੰਘ ਦੇ ਮੂੰਹੋਂ ਹੀ ਕਹਾਇਆ ਵੀ ਇਹ ਫੈਸਲਾ ਰੱਦ ਕੀਤਾ ਜਾਂਦਾ, ਕਾਲਜ ਚਲਾਇਆ ਜਾਊਗਾ, ਇਹਦੇ ਲਈ ਲੋੜੀਂਦੇ ਫੰਡਸ ਦਿੱਤੇ ਜਾਣਗੇ।
ਹੂੰ
ਚਲੋ ਫੰਡਸ ਦੀ ਉਦੋਂ ਬਾਅਦ ਜਦੋਜਹਿਦ ਸ਼ੁਰੂ ਹੁੰਦੀ ਰਹੀ, ਫੰਡਸ ਤੇ ਉਹ ਕਾਟਾ ਮਾਰਦੇ ਰਹੇ, ਬਹੁਤ ਮੁਸ਼ਕਿਲ ਨਾਲ ਐਂਡ 'ਚ ਜਾ ਕੇ ਸਾਨੂੰ ਪੰਜ ਸੱਤ ਕਰੋੜ ਰੁਪਇਆ ਉਹ ਵੀ ਜਦੋਂ ਚੰਨੀ ਸਾਹਿਬ ਆਏ ਉਦੋਂ ਮਿਲਿਆ, ਜਿਹੜਾ ਕਿ ਅਗਲੀ ਸਰਕਾਰ ਨੇ ਆ ਕੇ ਦੋ ਚਾਰ ਕਿਸ਼ਤਾਂ ਦਿੱਤੀਆਂ, ਕਿਉਂਕਿ ਜਾਂਦੇ ਹੋਏ ਅਸੀਂ ਦੇ ਕੇ ਗਏ ਸੀਗੇ।
ਹੂੰ
ਪਰ ਸਾਨੂੰ ਇਸ ਵੀ ਘੱਟੋ ਘੱਟ ਕਾਲਜ ਸਾਹਾਂ ਤੇ ਤਾਂ ਰਹੇ ਯਾਰ, ਕਾਲਜ ਬੰਦ ਤਾਂ ਨਾ ਹੋਵੇ। ਕੋਈ ਵੀ ਚੰਗੀ ਸਰਕਾਰ ਆਊਗੀ, ਸਾਡੀ ਆਊ, ਕਿਸੇ ਹੋਰ ਦੀ ਆਊ, ਆ ਕੇ ਚਲਾ ਲੂਗੀ।
ਹੂੰ
ਇਹ ਜਿਹੜੇ ਕ੍ਰਾਂਤੀ ਦੀ ਗੱਲ ਕਰਦੇ ਆ, ਸਿੱਖਿਆ ਕ੍ਰਾਂਤੀ ਦੀ, ਇਹਨਾਂ ਦੇ ਸਾਰੇ ਵੱਡੇ ਲੀਡਰ ਇੱਥੇ ਧਰਨੇ ਤੇ ਆ ਕੇ ਬਹਿੰਦੇ ਹੁੰਦੇ ਸੀ। ਉਦੋਂ ਕਹਿੰਦੇ ਹੁੰਦੇ ਸੀ, ਸਾਡੀ ਸਰਕਾਰ ਆਊ ਜੀ, ਸਾਨੂੰ ਮੌਕਾ ਦਿਓ ਜੀ, ਅਸੀਂ ਚਲਾਵਾਂਗੇ।
ਹੂੰ
ਜਦੋਂ ਇਹਨਾਂ ਦੀ ਸਰਕਾਰ ਆਈ, ਸਾਰੇ ਕਾਲਜ ਦੇ ਸਟਾਫ ਦੇ ਵਿੱਚ ਬੜੀ ਖੁਸ਼ੀ ਸੀ ਵੀ ਲੈ ਵੀ ਹੁਣ ਕਾਲਜ ਚੱਲ ਜੂਗਾ।
ਹੂੰ
ਇਹਨਾਂ ਨੇ ਆਉਂਦਿਆਂ ਨਹੀਂ ਇੱਕ ਤੋਹਫਾ ਦਿੱਤਾ, ਇੱਕ ਐਡਾ ਵੱਡਾ ਫਰਲਾ ਸਾਨੂੰ ਭੇਜਤਾ ਵੀ ਫਲਾਨੀ ਤਰੀਕ ਤੋਂ ਕਾਲਜ ਬੰਦ ਕਰ ਰਹੇ ਹਾਂ, ਇਹਨੂੰ ਤਾਲਾ ਲਾ ਕੇ ਚਾਬੀਆਂ ਸਾਨੂੰ ਭੇਜ ਦਿਓ। ਬੱਚੇ ਵੀ ਉਰੇ ਜਿਹੜੇ ਸੀਗੇ ਉਹ ਵੀ ਬਾਹਰ ਸ਼ਿਫਟ ਆਊਟ ਕਰ ਦਿੱਤੇ ਗਏ, ਸਟਾਫ ਧਰਨੇ ਤੇ ਬੈਠਿਆ, ਕਿਸਾਨ ਯੂਨੀਅਨ ਧਰਨੇ ਤੇ ਬੈਠੀ, ਅਸੀਂ ਸਾਰਿਆਂ ਨੇ ਜਾ ਕੇ ਧਰਨੇ ਲਾਏ, ਪਰ ਉਹ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਉਦੋਂ ਬਾਅਦ ਲੋਲੀਪੌਪ ਦੇ ਕੇ ਇਹਨਾਂ ਨੂੰ ਧਰਨਾ ਫੇਲ ਕਰਾਤਾ। ਸਟੂ ਜਿਹੜੇ ਟੀਚਰ ਸੀਗੇ, ਜਿਹੜਾ ਸਟਾਫ ਸੀਗਾ, ਉਹਨਾਂ ਨੂੰ ਕਹਿੰਦਾ ਤੁਹਾਨੂੰ ਇੱਥੇ ਐਡਜਸਟ ਕਰ ਦਿੰਦੇ, ਉੱਥੇ ਐਡਜਸਟ ਕਰ ਦਿੰਦੇ। ਚਲੋ ਯਾਰ ਅਗਲਾ ਮਜਬੂਰੀ ਦੇ ਵਿੱਚ ਹੁੰਦਾ, ਰੁਜ਼ਗਾਰ ਦਾ ਲਾਲਚ ਹੁੰਦਾ, ਅਗਲੇ ਉਹ ਇੱਧਰ ਉੱਧਰ ਐਡਜਸਟਮੈਂਟ ਦੇ ਵਿੱਚ ਹੋ ਗਏ। ਲੋਕਾਂ ਨੂੰ ਕਹਿਤਾ ਜੀ ਉਰੇ ਅਸੀਂ ਮੈਡੀਕਲ ਕਾਲਜ ਖੋਲਾਂਗੇ ਜੀ, ਫਲਾਨਾ ਲਿਆਵਾਂਗੇ ਜੀ। ਤਿੰਨ ਸਾਲ ਬਾਈ ਜੀ ਉਸ ਚੀਜ਼ ਨੂੰ ਲੰਘ ਗਏ, ਲੋਕਾਂ ਨੇ ਅੱਖਾਂ ਤਰਸ ਗਈਆਂ।
ਹੂੰ
ਮੈਡੀਕਲ ਕਾਲਜ ਛੱਡੋ ਸਾਲਾ, ਉਰੇ ਤਾਂ ਕੋਈ ਦਫ਼ਤਰ ਵੀ ਨਹੀਂ ਆਇਆ, ਮਤਲਬ you know ਜਿਹੜਾ ਪਹਿਲਾਂ ਗੱਲ ਕਰਦੇ ਸੀ ਡਿਸਟੈਂਸ ਐਜੂਕੇਸ਼ਨ ਦਾ ਖੋਲ ਦਾਂਗੇ ਜੀ ਦਫ਼ਤਰ।
ਹੂੰ ਹੂੰ
ਹੁਣ ਅਸੀਂ ਜਾ ਕੇ ਇਹੀ ਰੌਲਾ ਪਾਇਆ ਵੀ ਹੋਰ ਕਦੋਂ ਲਿਆਉਂਗੇ ਤੁਸੀਂ? ਇੱਕ ਪਾਸੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੋ, ਇੱਕ ਪਾਸੇ ਲੈਂਡ ਪੂਲਿੰਗ ਡਿਵੈਲਪਮੈਂਟ ਦੇ ਨਾਮ ਤੇ ਤੁਸੀਂ ਲੋਕਾਂ ਦੀਆਂ ਹਰੀਆਂ ਭਰੀਆਂ ਜ਼ਮੀਨਾਂ ਜਿਹਨੂੰ ਜ਼ਬਤ ਕਰਦੇ ਫਿਰਦੇ ਹੋ, ਤੇ ਜਿਹੜੀ ਆਬਾਦ ਹੋਈ ਡਿਵੈਲਪਮੈਂਟ ਤੁਹਾਨੂੰ ਉਹ ਨਜ਼ਰ ਨਹੀਂ ਆ ਰਹੀ।
ਹੂੰ
ਸ਼ਹਿਰ ਸਾਡਾ ਭੁੱਖਾ ਮਰਦਾ ਜਾ ਰਿਹਾ।
ਹੂੰ
ਸਾਡੇ ਪਿੱਛੇ ਜੀ ਦੁਕਾਨਾਂ ਨੂੰ ਅੱਗ ਲੱਗੀ, ਮੈਂ ਉਰੇ ਜਾ ਕੇ ਵਪਾਰੀਆਂ ਨਾਲ ਗੱਲ ਕਰੀ, ਮੈਂ ਯਾਰ ਤੁਸੀਂ ਇੰਸ਼ੋਰੈਂਸ ਕਰਾਉਣੀ ਸੀ ਕੋਈ, ਉਹ ਕੋਈ ਕਰਾਈ ਹੈ?
ਠੀਕ ਹੈ।
ਉਹ ਕਹਿੰਦੇ ਬਈ ਜਿਹੜੀ ਸਵੇਰ ਦੀ ਅਸੀਂ ਧੂਫ ਬੱਤੀ ਕਰਦੇ ਹਾਂ ਉਹਦੇ ਪੈਸੇ ਤਾਂ ਪੂਰੇ ਨਹੀਂ ਹੁੰਦੇ, ਜ਼ਹਿਰ ਖਾਣ ਨੂੰ ਪੈਸੇ ਨਹੀਂ ਹੈਗੇ, ਅਸੀਂ ਇੰਸ਼ੋਰੈਂਸਾਂ ਕਿੱਥੋਂ ਕਰਾ ਲਾਂਗੇ? ਮੰਡੀ ਦਾ ਇਹ ਹਾਲਾਤ ਹੋਈ ਪਈ ਹੈ।
ਨਹੀਂ ਤੇ ਇਹ ਤਾਂ ਕਹਿੰਦੇ ਰੰਗਲਾ ਪੰਜਾਬ ਬਣ ਗਿਆ ਜੀ।
ਰੰਗਲਾ ਪੰਜਾਬ ਤਾਂ ਪਤਾ ਨਹੀਂ ਜੀ, ਕੰਗਲਾ ਪੰਜਾਬ ਜ਼ਰੂਰ ਬਣ ਗਿਆ। ਹਾਂ, ਰੰਗਲਾ ਇਹਨਾਂ ਨੂੰ ਕਿਉਂ ਦਿਖਦਾ ਜੀ? ਕਿਉਂਕਿ ਇਹਨਾਂ ਦੇ ਰੰਗ ਲੱਗ ਗਏ ਨਾ, ਇਹਨਾਂ ਦੇ ਆਲੇ ਦੁਆਲੇ ਇਹਨਾਂ ਨੂੰ ਰੰਗਲਾ ਹੀ ਰੰਗਲਾ ਨਜ਼ਰ ਆਉਂਦਾ ਹੈ।
ਹੂੰ ਹੂੰ
ਜੇਬਾਂ ਦੇ ਵਿੱਚ ਪੈਸੇ ਆ ਗਏ, ਜਿਹੜੇ ਭੁੱਖੇ ਮਰਦੇ ਸੀ ਉਹ ਅੱਜ ਵੱਡੀਆਂ ਵੱਡੀਆਂ ਲੈਂਡ ਕਰੂਜ਼ਰਾਂ ਤੇ ਘੁੰਮਣ ਲੱਗ ਗਏ, ਵੱਡੀਆਂ ਵੱਡੀਆਂ ਏਕੜਾਂ ਦੀਆਂ ਕੋਠੀਆਂ ਪੈ ਗਈਆਂ, ਵਿਆਹ ਚੰਗੇ ਹੋ ਗਏ ਆ, ਇਹਨਾਂ ਤਾਂ ਰੰਗਲਾ ਹੀ ਰੰਗਲਾ।
ਉਹ ਕਹਿੰਦੇ ਮੱਚਦੇ ਆ ਤੁਸੀਂ, ਤੁਸੀਂ ਤਾਂ ਸ਼ੁਰੂ ਤੋਂ ਹੀ ਚਾਂਦੀ ਦੇ ਚਮਚੇ ਲੈ ਕੇ ਜੰਮੇ ਆ ਤੇ ਸਾਡੇ ਕੋਲੇ ਆ ਗਿਆ, ਹੁਣ ਤੁਸੀਂ ਦੁੱਖ ਹੁੰਦੇ।
ਅੱਛਾ, ਮਤਲਬ ਉਹ ਇਸ ਚੀਜ਼ ਦੀ ਕੰਪੀਟੀਸ਼ਨ ਕਰਦੇ ਆ ਵੀ ਜੇ ਪਹਿਲਾਂ ਵਾਲੇ ਲੋਕ ਕੋਈ ਕੁਝ ਕਰਦੇ ਸੀਗੇ ਤਾਂ ਅਸੀਂ ਉਦੋਂ ਵੱਧ ਕਰਕੇ ਦਿਖਾਉਣਾ।
ਹੂੰ ਹੂੰ ਹੂੰ
ਕੀ ਇਹ ਬਦਲਾਵ ਲੈ ਕੇ ਆਏ ਸੀ? ਕੀ ਇਹਨਾਂ ਨੇ ਲੋਕਾਂ ਨੂੰ ਇਹ ਕਲੀਅਰ ਕਰਿਆ ਸੀਗਾ ਵੀ ਬਾਈ ਜੀ ਅਸੀਂ ਤਾਂ ਮੌਕਾ ਭਾਲਦੇ ਹਾਂ, ਜੋ ਪੁਰਾਣੀਆਂ ਲੋਕ ਪਾਰਟੀਆਂ ਕਰਦੀਆਂ ਸੀ, ਜੋ ਪੁਰਾਣੀਆਂ ਸਰਕਾਰਾਂ ਕਰਦੀਆਂ ਤਾਂ ਉਹਨਾਂ ਦੇ ਰਿਕਾਰਡ ਤੋੜਾਂਗੇ?
ਹੂੰ ਹੂੰ
ਇਹ ਉਹੀ ਲੋਕ ਨੇ ਨਾ ਜਿਹੜੇ ਜਾ ਕੇ ਇਹ ਕਹਿੰਦੇ ਸੀ ਜੇ ਅਸੀਂ ਲਾਲ ਬੱਤੀ ਦੀ ਗੱਡੀ 'ਚ ਘੁੰਮ ਗਏ ਬਾਈ ਜੀ ਸਾਡਾ ਬਾਈਕਾਟ ਕਰ ਦਿਓ, ਜੇ ਅਸੀਂ ਜਾ ਕੇ ਕੋਈ ਤੁਹਾਨੂੰ ਵੀਆਈਪੀ ਕਲਚਰ ਦਿਖਾਤਾ ਸਾਨੂੰ ਬਾਈਕਾਟ ਕਰ ਦਿਓ।
ਹੂੰ
ਅੱਜ ਇਹਨਾਂ ਨੇ ਮਤਲਬ ਰੀਸਾਂ ਰੀਝਾਂ ਲਾ ਰਹੇ ਨੇ।
ਹੂੰ
ਬਈ ਜੀ ਗੱਲ ਇਹ ਹੈ, ਤਰਾਸਦੀ ਪੰਜਾਬ ਦੀ, ਠੀਕ ਹੈ ਨਾ, ਇਹੀ ਰਹੀ ਹੈ ਵੀ ਜਿਹੜੇ ਲੋਕ ਦੂਸਰੇ ਕਨੀ ਉਂਗਲ ਕਰਕੇ ਨਾ, ਦੂਸਰੇ ਕਨੀ ਰੌਲਾ ਪਾ ਕੇ ਆਪ ਸੱਤਾ ਦੇ ਵਿੱਚ ਆ ਜਾਂਦੇ ਆ ਤੇ ਮੁੜ ਕੇ ਉਹ ਆ ਕੇ ਦੂਸਰੇ ਕਨੀ ਹੀ ਉਂਗਲਾਂ ਕਰਕੇ ਆਪਦਾ ਕੰਮ ਟਪਾ ਲੈਂਦੇ ਆ।
ਹੂੰ
ਇਹ 'ਚ ਮੈਨੂੰ ਕਹਿਣ 'ਚ ਕੋਈ ਗੁਰਾਜ਼ ਨਹੀਂ ਵੀ ਉਹ ਹਰ ਪਾਰਟੀ ਦੇ ਵਿੱਚ ਇਹ ਸਿਸਟਮ ਨੂੰ ਚੱਲਦਾ। ਮੈਂ ਇਸ ਸਿਸਟਮ ਦੇ ਖਿਲਾਫ ਹਾਂ।
ਹੂੰ
ਮੈਂ ਬਲਕਿ ਆਪਣੇ ਲੋਕਾਂ ਨੂੰ ਵੀ ਇਸ ਚੀਜ਼ ਨੂੰ ਕਹਿਣਾ, ਕਈ ਵਾਰੀ ਮੇਰੇ ਕੋਲੇ ਭੈਣ ਭਰਾ ਆ ਕੇ ਗੱਲ ਕਰ ਲੈਂਦੇ ਆ, ਕੋਈ ਐਜੂਕੇਸ਼ਨ ਦੀ ਗੱਲ ਕਰਦਾ, ਕੋਈ ਮੈਡੀਕਲ ਦੀ ਗੱਲ ਕਰਦਾ, ਕੋਈ ਕਿਸੇ ਚੀਜ਼ ਦੀ ਗੱਲ ਕਰਦਾ। ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਵੀ ਬਲੇਮ ਕਰਦਾ ਹੁੰਦਾ। ਮੈਂ ਉਹਨਾਂ ਨੂੰ ਇਹ ਪੁੱਛਦਾ ਹੁੰਦਾ ਵੀ ਵੀਰੇ, ਜਿਹੜੀ ਲਾਸਟ ਵੋਟ ਪਾਈ ਸੀਗੀ ਉਹ ਤੁਸੀਂ ਇਹਨਾਂ ਚੋਂ ਕਿਹੜੇ ਮੁੱਦੇ ਬਾਰੇ ਸੋਚ ਕੇ ਪਾਈ ਸੀ ਵੀ ਯਾਰ ਮੇਰਾ ਕੈਂਡੀਡੇਟ ਐਜੂਕੇਸ਼ਨ ਬੈਸਟ ਲੈ ਕੇ ਆਊਗਾ?
ਹੂੰ ਹੂੰ ਜੀ।
ਕਿਸੇ ਨੇ ਚਾਚੇ ਦੇ ਕਹੇ ਤੇ ਪਾਈ ਹੁੰਦੀ ਹੈ, ਕਿਸੇ ਨੇ ਤਾਏ ਦੇ ਕਹੇ ਤੇ ਪਾਈ ਹੁੰਦੀ ਹੈ, ਕਿਸੇ ਨੇ ਕੋਈ ਸਾਡੇ ਵਰਗੇ ਭੈਣ ਭਰਾ ਨਾਲ ਰਿਸ਼ਤਾ ਬਣਿਆ ਹੁੰਦਾ ਤਾਂ ਪਾਈ ਹੁੰਦੀ ਹੈ।
ਹੂੰ
ਸੋ ਜਿਹੜੀ ਵੋਟ ਨਾਲ ਅਸੀਂ ਕੈਂਡੀਡੇਟ ਬੈਸਟ ਚੁਣਨਾ ਹੈ, ਜਦੋਂ ਅਸੀਂ ਉਹਦੀ ਵੈਲਿਊ ਇੰਨੀ ਕੁ ਰੱਖਦੇ ਹਾਂ ਵੀ ਸਾਨੂੰ ਦਾਰੂ ਦੀ ਬੋਤਲ ਨੇ ਕਹਿਤਾ ਜਾਂ ਸਾਨੂੰ ਕਿਸੇ ਰਿਸ਼ਤੇਦਾਰ ਨੇ ਕਹਿਤਾ, ਅਸੀਂ ਉਹਦਾ ਭਵਿੱਖ ਉਹਦੇ ਹੱਥ 'ਚ ਫੜਾ ਦਾਂਗੇ, ਤਾਂ ਫਿਰ ਉਹੇ ਜਿਹੀ ਬਈ ਫਿਰ ਤੁਹਾਨੂੰ ਸਰਕਾਰ ਮਿਲਦੀ ਹੈ।
ਹੂੰ ਹੂੰ
ਇੱਕ ਬੜੀ ਵਧੀਆ ਕਹਾਵਤ ਹੈ ਵੀ in a democracy you get the kind of government you deserve, ਵੀ ਜਿਹੋ ਜਿਹੀ ਤੁਸੀਂ ਗਵਰਨਮੈਂਟ ਡਿਜ਼ਰਵ ਕਰਦੇ ਹੋ ਤੁਹਾਨੂੰ ਡੈਮੋਕ੍ਰੇਸੀ 'ਚ ਉਹੀ ਜਿਹੀ ਮਿਲਦੀ ਹੈ ਕਿਉਂਕਿ ਤੁਸੀਂ ਚੁਣੀ ਹੁੰਦੀ ਹੈ।
ਹੂੰ
ਸੋ ਇਹ ਜਿਹੜੀ ਮਤਲਬ ਇੱਕ ਰਵਾਇਤ ਹੈ ਨਾ, ਮੈਨੂੰ ਲੱਗਦਾ ਸਾਨੂੰ ਇਹ ਚੇਂਜ ਕਰਨੀ ਚਾਹੀਦੀ ਹੈ। ਜਿਹੜੇ ਲੋਕ ਆ ਕੇ ਕਹਿੰਦੇ ਆਹ ਮਾੜੇ ਨੇ, ਆਹ ਮਾੜੇ ਨੇ, ਆਹ ਮਾੜੇ ਨੇ, ਉਹਨਾਂ ਨਾਲ ਇਹ ਪੁੱਛੋ ਵੀ ਤੁਸੀਂ ਕਿਵੇਂ ਚੰਗੇ ਹੋ, ਉਹ ਤਾਂ ਦੱਸ ਦਿਓ। ਇਹਨਾਂ ਨੇ ਆਹ ਚੀਜ਼ ਗਲਤ ਕਰੀ, ਤੁਸੀਂ ਇਦੋਂ ਬੈਟਰ ਕਿਵੇਂ ਕਰੋਗੇ, ਇਹ ਤਾਂ ਦੱਸ ਦਿਓ। ਅੱਜ ਅਸੀਂ ਆਹ ਕਾਲਜ ਦੀ ਗੱਲ ਕਰੀਏ ਜੀ, ਅਸੀਂ ਇਹਨਾਂ ਨੂੰ ਕਿਹਾ ਵੀ ਬਾਈ ਜੀ ਤੁਸੀਂ ਤਿੰਨ ਸਾਲ ਹੋ ਗਏ ਸਾਨੂੰ ਲਾਰੇ ਲਾ ਰਹੇ ਹੋ, ਵੀਰ ਬਣ ਕੇ ਜੇ ਕੋਈ ਪ੍ਰਪੋਜ਼ਲ ਹੈਗੀ ਹੈ ਸਾਨੂੰ ਸਾਰੀ ਆਪਣਾ ਮੀਟਿੰਗ ਸੱਦੋ ਸ਼ਹਿਰ ਦੀ, ਆ ਕੇ ਦਿਖਾਓ ਵੀ ਇੱਥੇ ਖੜਾ ਹੈ ਬਾਈ, ਇੰਨੇ ਦਿਨਾਂ 'ਚ ਕਾਲਜ ਬਣ ਜਾਊਗਾ, ਫਲਾਨਾ ਬਣ ਜਾਊਗਾ, ਅਸੀਂ ਆਪਦਾ ਆਰਾਮ ਨਾਲ ਘਰੇ ਬੈਠੀਏ ਬੇਫਿਕਰ ਹੋ ਕੇ।
ਹੂੰ ਹੂੰ
ਤੇ ਜੇ ਨਹੀਂ ਹੁੰਦਾ, ਮੰਨ ਲੈਂਦੇ ਆ ਤੁਸੀਂ ਅੱਜ ਤੁਹਾਡੇ ਹਾਲਾਤ ਮਾੜੇ ਹੈ, ਸਰਕਾਰ ਕੰਗਲੀ ਹੋਈ ਪਈ ਹੈ, ਤੁਸੀਂ ਪੈਸਾ ਲਟਾਤਾ, ਤੁਸੀਂ ਇਸ ਲਾਇਕ ਨਹੀਂ ਹੈਗੇ, ਤਾਂ ਯਾਰ ਸਾਨੂੰ ਕਹਿ ਦਿਓ, ਅਸੀਂ ਆਪਣਾ ਠੂਠਾ ਲੈ ਕੇ ਚਾਰ ਕਿਸੇ ਐਜੂਕੇਸ਼ਨ ਇੰਸਟੀਚਿਊਟਸ ਕੋਲੇ ਵਗ ਜਾਂਦੇ ਹਾਂ, ਨੈਸ਼ਨਲ ਇੰਟਰਨੈਸ਼ਨਲ ਅਦਾਰਿਆਂ ਕੋਲੇ ਵਗ ਜਾਂਦੇ ਹਾਂ। ਮੈਂ ਚੈਲੰਜ ਕਰਿਆ ਸੀ, ਮੈਂ ਕਿਹਾ ਛੇ ਸੱਤ ਮਹੀਨੇ ਦੇ ਅੰਦਰ ਅੰਦਰ ਇੱਥੇ ਇੰਟਰਨੈਸ਼ਨਲ ਯੂਨੀਵਰਸਿਟੀ ਖੋਲ੍ਹ ਕੇ ਦਿਖਾਊਂਗਾ, ਦੇਣ ਮੌਕਾ, ਦੇਣ ਸਾਥ। ਜੇ ਸਰਕਾਰ ਨਹੀਂ ਕਰ ਸਕਦੀ, ਅਸੀਂ ਕਰਨ ਨੂੰ ਤਿਆਰ ਹਾਂ ਯਾਰ, ਸਾਥ ਤਾਂ ਦਿਓ।
ਹੂੰ ਹੂੰ
ਜਾਂ ਫਿਰ ਸਾਨੂੰ ਕਹੋ ਵੀ ਆ ਇੰਨੇ ਦਿਨਾਂ ਦੇ ਵਿੱਚ ਵੀ ਸਰਕਾਰੀ ਕਾਲਜ ਖੋਲਾਂਗੇ। ਸਾਨੂੰ ਉਮੀਦ ਹੈ ਸ਼ਾਇਦ ਸਾਡਾ ਰੌਲਾ ਰੱਪਾ ਪਾਏ ਨਾਲ ਕੋਈ ਬੇਸ਼ਰਮੀ ਹੋ ਜੇ, ਸ਼ਾਇਦ ਕਾਲਜ ਖੋਲ੍ਹ ਦੇਣ, ਚਲਾ ਦੇਣ, ਨਹੀਂ ਚਲਾਉਣਗੇ ਫਿਰ ਰਸਤਾ ਕੇ ਚਲਾਵਾਂਗੇ ਜੀ।
ਹੂੰ ਹੂੰ ਮਤਲਬ ਹਾਲਾਤ ਇਹ ਬਣੇ ਪਏ ਆ ਵੀ ਜਿਹੜੇ ਚੱਲ ਰਹੇ ਅਦਾਰੇ ਸੀ ਉਹ ਵੀ ਬੰਦ ਹੋ ਰਹੇ, ਨਵੇਂ ਤਾਂ ਕੀ ਖੁੱਲ੍ਹਣੇ ਆ।
ਬਿਲਕੁਲ ਜੀ, ਇਹ ਇਕੱਲਾ ਇੱਥੇ ਨਹੀਂ ਜੀ, ਦੋ ਤਿੰਨ ਥਾਵਾਂ ਤੇ, ਸ਼ਾਇਦ ਛਾਪਿਆਂ ਵਾਲੀ ਕਾਲਜ ਇੱਕ ਮੈਨੂੰ ਕੋਈ ਦੱਸ ਰਿਹਾ ਸੀ ਉਹ ਵੀ ਬੰਦ ਹੋਇਆ ਪਿਆ, ਇੱਕ ਸ਼ਾਇਦ ਸ਼੍ਰੀ ਚੰਦ ਜੀ ਦੇ ਨਾਮ ਤੇ ਕਾਲਜ ਸੀਗਾ ਉਹ ਵੀ ਬੰਦ ਹੋਇਆ ਪਿਆ। ਪੰਜ ਸੱਤ ਥਾਵਾਂ ਤੇ ਇਹ ਸਥਿਤੀ ਬਣੀ ਹੈ। ਸਾਡੇ ਹਲਕੇ ਦੇ ਵਿੱਚ ਵੀ ਇੱਕ ਗੁਰਨੇ ਕਲਾਂ, ਗੁਰਨੇ ਖੁਰਦ ਪਿੰਡ ਹੈ ਜੀ, ਉੱਥੇ ਵੀ ਅਸੀਂ ਕਾਲਜ ਖੁਲਾਇਆ ਸੀਗਾ, ਉਹ ਵੀ ਮੈਨੂੰ ਨਹੀਂ ਕਿਤੇ ਨਾ ਆਪਣਾ ਨਜ਼ਰ ਆ ਰਿਹਾ। ਸੋ ਚੱਲਦੀਆਂ ਚੀਜ਼ਾਂ ਨੂੰ ਠੱਪ ਕਰਕੇ ਇਹ ਸਰਕਾਰ ਸਾਨੂੰ ਸਿਰਫ ਲੁੱਟਣ ਤੇ ਕੁੱਟਣ ਤੇ ਲੱਗੀ ਪਈ ਹੈ। ਪਰ ਹੁਣ ਲੋਕ ਵੇਟ ਕਰ ਰਹੇ ਨੇ ਦੋ ਹਜ਼ਾਰ ਸਤਾਈ ਦੀ। ਬਈ ਜੀ ਜੋ ਹਾਲਾਤ ਇਹਨਾਂ ਦੇ ਹੋਣਗੇ ਨਾ ਦੋ ਹਜ਼ਾਰ ਸਤਾਈ ਦੇ ਵਿੱਚ, ਦੇਖੋ ਹਰ ਬੰਦਾ ਕਹਿੰਦਾ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ, ਸਾਨੂੰ ਵੀ ਪੂਰਾ ਵਿਸ਼ਵਾਸ ਹੈ, ਕੰਧ ਤੇ ਲਿਖਿਆ ਨਜ਼ਰ ਆ ਰਿਹਾ ਵੀ ਕਾਂਗਰਸ ਪਾਰਟੀ ਜਿੱਤੂਗੀ। ਪਰ ਚਲੋ ਜਿੱਤ ਹਾਰ ਤਾਂ ਅਕਾਲ ਪੁਰਖ ਦੇ ਹੱਥ 'ਚ ਲਿਖੀ ਹੈ। ਪਰ ਇਹਨਾਂ ਦਾ ਮੈਨੂੰ ਪਤਾ ਹੈ ਵੀ ਜੋ ਇਹ ਕਹਿੰਦੇ ਸੀ ਨਾ ਸੱਤਰ ਸਾਲ 'ਚ ਅਸੀਂ ਇਤਿਹਾਸ ਕਰਤਾ, ਜਦੋਂ ਪਿੰਡਾਂ 'ਚ ਜਾਣਗੇ ਇਹਨਾਂ ਨਾਲ ਵੀ ਇਹੋ ਜਿਹੀ ਹੋਊਗੀ ਜੋ ਸੱਤਰ ਸਾਲਾਂ 'ਚ ਕਿਸੇ ਨਾਲ ਨਹੀਂ।
ਕਿਉਂ ਇਹੋ ਜਿਹਾ ਕੀ ਕਰਤਾ ਇਹਨਾਂ ਨੇ, ਇਹਨਾਂ ਨਾਲ ਕਿਉਂ ਹੋਊਗੇ
ਮੇਰੇ ਖਿਆਲ ਨਾਲ ਵੀਰੇ ਉਹ ਮੈਥੋਂ ਜ਼ਿਆਦਾ ਤਾਂ ਤੁਹਾਨੂੰ ਪਤਾ ਹੈ, ਜਿਵੇਂ ਲੋਕ ਰੋਜ਼ ਚੀਕਾਂ ਮਾਰਦੇ ਹੈ ਮੀਡੀਆ ਤੇ ਆ ਕੇ ਇਹ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਮੀਡੀਆ ਨੂੰ ਖਰੀਦਦੇ ਆ, ਜੋ ਮਰਜ਼ੀ ਕਰਦੇ।
ਜੀ? ਹੂੰ
ਤੁਹਾਡੇ ਤੇ ਵੀ ਬਹੁਤ ਜ਼ਿਆਦਾ ਅਟੈਕ ਕਰੇ ਜੀ, ਇਹ ਐਂ ਕਰਦੇ ਆ ਜੀ, ਇਹ ਫਲਾਨਾ ਕਰਦੇ ਜੀ, ਧਮਕਾ ਕਰਦੇ, ਕਿਉਂਕਿ ਜਿਹੜਾ ਬੁਲੰਦ ਆਵਾਜ਼ ਵਾਲੇ ਮੀਡੀਆ ਕਰਮੀ ਅੱਜ ਥੋੜੇ ਜਿਹੇ ਰਹਿ ਗਏ, ਜ਼ਿਆਦਾ ਵੈਬ ਚੈਨਲ ਵਾਲੇ ਜ਼ਿਆਦਾ ਰਹਿ ਗਏ, ਉਹ ਜਿੰਨੀ ਕੁ ਜਾ ਕੇ ਲੜਾਈ ਵਿਚਾਰੇ ਲੜ ਸਕਦੇ ਲੜ ਰਹੇ ਨੇ, ਠੀਕ ਹੈ ਨਾ।
ਹੂੰ ਹੂੰ
ਉਹਨਾਂ ਨੂੰ ਇਹ ਬਦਨਾਮ ਇਹਨਾਂ ਵੀ ਖਰੀਦੋ ਜਾਂ ਬਦਨਾਮ ਕਰੋ, ਇਹੀ ਇਹਨਾਂ ਦੀ ਪਾਲਿਸੀ ਹੈ ਨਾ। ਪਰ ਮੈਂ ਇਹਨਾਂ ਨੂੰ ਇਹ ਕਹਿਣਾ ਵੀ ਬਈ ਜੀ, ਉਹ ਜਾ ਕੇ ਆਪ ਤਾਂ ਨਹੀਂ ਖੜ ਕੇ ਬੋਲਦੇ ਪੱਤਰਕਾਰ, ਬੋਲਦੇ ਤਾਂ ਲੋਕ ਹੀ ਨੇ ਪੰਜਾਬ ਦੇ।
ਹੂੰ
ਜਿਹਦੇ ਮੂਹਰੇ ਮਾਈਕ ਕਰ ਦੋ ਤੁਸੀਂ, ਜਿਹਦੇ ਮੂਹਰੇ ਗੱਲ ਕਰ ਦੋ, ਅਗਲਾ ਲਾਟ ਮਾਰਦਾ ਅੰਦਰੋਂ, ਐ ਭਖਿਆ ਪਿਆ। ਬਈ ਜੀ ਮੈਂ ਪਿੰਡਾਂ ਦੇ ਵਿੱਚ ਜਾਂਦਾ ਨਾ, ਮੈਂ ਇੱਕ ਜਾ ਕੇ ਕਿਸੇ ਮੁੱਦੇ ਤੇ ਵੀਡੀਓ ਪਾਉਣਾ, ਅਸੀਂ ਇਕੱਲੇ ਜਾਂਦੇ ਆ, ਦੋ ਜਾਂ ਤਿੰਨ ਜਾਣੇ ਹੁੰਦੇ ਆ, ਉੱਥੇ ਪੰਦਰਾਂ ਮਿੰਟਾਂ ਦੇ ਵਿੱਚ ਦੋ ਸੌ ਬੰਦਾ ਇਕੱਠਾ ਹੋ ਜਾਂਦਾ ਤੇ ਹਰ ਬੰਦੇ ਦੀ ਦੁੱਖ ਦੀ ਕਹਾਣੀ, ਹਰ ਬੰਦੇ ਦੀ ਔਖ, ਠੀਕ ਹੈ ਨਾ।
ਹੂੰ
ਸੋ ਉਹ ਸਥਿਤੀ ਲੋਕਾਂ ਦੀ ਜਿਹੜੀ ਅੰਡਰ ਕਰੰਟ ਹੈ, ਉਹ ਕਹਿ ਰਿਹਾ ਇਹ ਕਾਂਗਰਸ ਦੇ ਪਿਆਰ ਨੂੰ ਜਾਂ ਅਕਾਲੀਆਂ ਦੇ ਪਿਆਰ ਨੂੰ ਨਹੀਂ ਲੋਕ ਰੋੜੇ ਮਾਰਨਗੇ, ਜਿਹੜਾ ਇਹਨਾਂ ਨੇ ਉਹਨਾਂ ਨਾਲ ਵਿਸ਼ਵਾਸਘਾਤ ਕਰਿਆ, ਕਿਉਂਕਿ ਉਮੀਦਾਂ ਵੱਡੀਆਂ ਬਣਾਤੀਆਂ ਸੀ ਲੋਕਾਂ ਨੂੰ, ਸੀਗਾ ਵੀ ਯਾਰ ਸਾਡੇ ਪਤਾ ਨਹੀਂ ਮੁੰਡੇ ਕੁੜੀਆਂ ਆ ਕੇ ਕੀ ਕਰ ਦੇਣਗੇ, ਤੇ ਕਰਿਆ ਉਹਦਾ ਉਹਨਾਂ ਨੇ ਦਸਵਾਂ ਹਿੱਸਾ ਵੀ ਨਹੀਂ।
ਹੂੰ ਹੂੰ ਹੂੰ
ਜੋ ਪੁਰਾਣੇ ਸੀਗੇ ਉਹ ਚੰਗੇ ਕਹਿਣ ਲਾਤੇ ਇਹਨਾਂ ਨੇ।
ਹੂੰ
ਫਰੈਂਕਲੀ ਸਾਨੂੰ ਤਾਂ ਧੰਨਵਾਦ ਕਰਨਾ ਚਾਹੀਦਾ ਇਹਦਾ, ਤਾਂ ਧੰਨਵਾਦ ਕਰਨਾ ਚਾਹੀਦਾ। ਲੋਕ ਅੱਜ ਕਹਿੰਦੇ ਯਾਰ ਇਹ ਤਾਂ ਕਾਂਗਰਸ ਚੰਗੀ ਸੀ, ਯਾਰ ਕਾਂਗਰਸ ਨੇ ਆਹ ਕਰਿਆ ਸੀ, ਕਾਂਗਰਸ ਨੇ ਆਹ ਕਰਿਆ ਸੀ।
ਹੂੰ
ਸੋ ਇਸ ਚੀਜ਼ ਲਈ ਜਿਹੜਾ ਲੋਕਾਂ ਦਾ ਵਿਸ਼ਵਾਸਘਾਤ ਹੋਇਆ, ਦੇਖੋ ਪੰਜਾਬੀ ਜਿਹੜਾ ਆਪਣਾ ਖੂਨ ਹੈ ਨਾ, ਧੋਖਾ ਨਹੀਂ ਆਪਾਂ ਸਹਿੰਦੇ। ਆਪਾਂ ਕੋਈ ਬੰਦਾ ਆਪਣੇ ਨਾਲ ਵਾਧ ਘਾਟ ਕਰ ਜੂਗਾ ਸਹਿ ਜਾਂਗੇ, ਪਰ ਕੋਈ ਆਪਾਂ ਨੂੰ ਬੁੱਕਲ 'ਚ ਲੈ ਕੇ, ਪਿਆਰ 'ਚ ਲੈ ਕੇ ਛੁਰੀ ਮਾਰ ਜੇ ਨਾ, ਫਿਰ ਉਹਦਾ ਪੰਜਾਬੀ ਜਿਹੜਾ ਮੁੜ ਕੇ ਉਹਦਾ ਜਵਾਬ ਦਿੰਦਾ ਹੀ ਦਿੰਦਾ। ਇਹਨਾਂ ਨੂੰ ਬੁੱਕਲ 'ਚ ਲੈ ਕੇ ਲੋਕਾਂ ਨੂੰ ਮਾਰਿਆ।
ਹੂੰ ਨਹੀਂ, ਇਹ ਤਾਂ ਮਤਲਬ ਲਗਾਤਾਰ ਕਹਿੰਦੇ ਸੀ ਲੋਕ ਹਿੱਤ 'ਚ ਫੈਸਲੇ ਲੈ ਰਹੇ ਹਾਂ, ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਹਾਂ, ਕਿਸਾਨਾਂ ਨੂੰ ਕਰੋੜਪਤੀ ਕਰਨਾ।
ਕਿਸਾਨਾਂ ਨੂੰ ਰੋੜਪਤੀ ਕਰਨਾ ਤਾਂ ਕਹਿ ਸਕਦੇ ਹਾਂ ਜੀ, ਲੈਂਡ ਪੂਲਿੰਗ ਪਾਲਿਸੀ ਨਹੀਂ, ਲੈਂਡ ਗ੍ਰੈਬਿੰਗ ਪਾਲਿਸੀ ਹੈ।
ਹੂੰ
ਪਹਿਲੀ ਗੱਲ ਤਾਂ ਇਹ ਹੈ ਵੀ ਜੀ ਇਹਨਾਂ ਨੂੰ ਮੈਂ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਹੁੰਦਾ, ਲੋਕਾਂ ਪੱਖੀ ਫੈਸਲੇ ਲੈਣਾ ਤੇ ਫੈਸਲੇ ਦਾ ਐਕਚੁਅਲੀ ਲਾਗੂ ਹੋਣਾ, ਇਹ ਦੋ ਅਲੱਗ ਚੀਜ਼ਾਂ ਨੇਗੀਆਂ। ਇਹਨਾਂ ਦੀ ਸਿਸਟਮ ਕੀ ਹੈ ਜੀ, ਇਹ ਇੱਕ ਫੈਸਲਾ ਲੈਂਦੇ ਆ ਜਿਹਨੂੰ ਇਹ ਬੜਾ ਭਰਮਾਉਂਦੇ ਆ ਵੀ ਬੜਾ ਤਕੜਾ ਫੈਸਲਾ, ਉਹਦੇ ਤੇ ਮਾੜਾ ਮੋਟਾ ਕੰਮ ਕਰ, ਸੁਰਖੀ ਬਿੰਦੀ ਲਾ ਕੇ, ਕੇਰਾਂ ਉਦਘਾਟਨ ਕਰਕੇ, ਫੋਟੋਆਂ ਲਾ ਕੇ ਲੋਕਾਂ ਨੂੰ ਜਚਾ ਦਿੰਦੇ ਵੀ ਕਰਤਾ।
ਹੂੰ
ਉਦੋਂ ਬਾਅਦ ਇਹ ਅਗਲੇ ਤੇ ਮੂਵ ਔਨ ਕਰ ਜਾਂਦੇ, ਉਹ ਚੀਜ਼ ਉੱਥੇ ਠੱਪ ਪਈ ਰਹਿ ਜਾਂਦੀ। ਮੇਰੇ ਹਲਕੇ ਦੇ ਵਿੱਚ ਹੀ ਤੁਸੀਂ ਜਾ ਕੇ ਦੇਖੋਗੇ, ਇੰਨੇ ਕੁ ਮੈਂ ਪ੍ਰੋਜੈਕਟ ਦਿਖਾਏ ਆ, ਠੀਕ ਹੈ ਨਾ, ਜਿਹੜੇ ਇਹਨਾਂ ਨੇ ਉਦਘਾਟਨ ਕਰਨ ਤੱਕ ਜਿੱਥੇ ਲੱਗਿਆ ਸੀ, ਉਦੋਂ ਬਾਅਦ ਇੱਕ ਸੜੀ ਇੱਟ ਨਹੀਂ ਲੱਗੀ ਮਾਂ ਦੇ ਪੁੱਤਾਂ ਦੀ, ਠੀਕ ਹੈ ਨਾ।
ਹੂੰ
ਇਹੀ ਇਹਨਾਂ ਨੇ ਪੰਜਾਬ ਦੇ ਵਿੱਚ ਕਰਿਆ। ਜੇ ਲੈਂਡ ਪੂਲਿੰਗ ਦੀ ਹੁਣ ਆਪਾਂ ਗੱਲ ਕਰੀਏ, ਲੈਂਡ ਪੂਲਿੰਗ ਪਾਲਿਸੀ ਸਭ ਤੋਂ ਵੱਡਾ ਹਮਲਾ ਸਾਡੇ ਪੰਜਾਬ ਤੇ ਤੇ ਪੰਜਾਬੀਆਂ ਦੇ ਡੀਐਨਏ ਤੇ ਪੰਜਾਬੀਆਂ ਦੇ ਕਲਚਰ ਤੇ, ਕਿਉਂਕਿ ਜਿਹੜੀ ਜ਼ਮੀਨ ਹੈ ਉਹ ਜੱਟ ਦੀ ਮਾਂ ਹੁੰਦੀ ਹੈ, ਠੀਕ ਹੈ ਨਾ।
ਹੂੰ
ਜ਼ਮੀਨ ਦੀ ਤਾਂ ਇੱਕ ਮੁੱਠੀ ਬੁੱਕ ਭਰਨ ਪਿੱਛੇ ਕਤਲ ਹੋ ਜਾਂਦੇ ਆ ਬਾਈ ਜੀ, ਵੱਟਾਂ ਪਿੱਛੇ ਕਤਲ ਹੋ ਜਾਂਦੇ ਆ ਇੱਥੇ, ਤੇ ਤੁਸੀਂ ਸਾਡੀ ਜ਼ਮੀਨਾਂ ਹੀ ਹੜਪਣ ਨੂੰ ਪੈ ਗਏ ਯਾਰ।
ਹੂੰ ਹੂੰ
ਹੁਣ ਰਹਿ ਕੀ ਗਿਆ ਸੀ ਸਾਡਾ? ਸਾਰਾ ਤੁਸੀਂ ਸਾਡਾ ਲੁੱਟ ਲਿਆ, ਸਾਰੇ ਤੁਸੀਂ ਸਾਡੇ ਅਹੁਦਿਆਂ ਤੇ ਬਾਹਰਲੇ ਲਿਆ ਕੇ ਬਿਠਾਤੇ, ਸਾਰਾ ਕੁਝ ਤੁਸੀਂ ਲੁੱਟ ਕੇ ਲੈ ਗਏ ਹੋ। ਹੁਣ ਸਾਡੀ ਜ਼ਮੀਨ ਰਹਿ ਗਈ, ਉਹਨੂੰ ਵੀ ਪੈ ਗਏ, ਤੇ ਗਾਂਹ ਭਾਲਦੇ ਹੋ ਡੋਕੇ ਸਾਡੇ ਤੋਂ।
ਹੂੰ
ਤੁਹਾਨੂੰ ਆਉਣਗੇ ਆਉਣਗੇ ਪਿੰਡਾਂ ਦੇ ਵਿੱਚ ਲੋਕ ਦੱਸਣਗੇ ਬਾਈ ਜੀ ਕੀ ਹਾਲਾਤ ਕਰ ਰਹੇ।
ਹੂੰ
ਇਹ ਲੈਂਡ ਗ੍ਰੈਬਿੰਗ ਪਾਲਿਸੀ ਹੈ। ਇਹਨਾਂ ਨੇ ਇੱਕ ਕਿਸਾਨ ਦੀ ਜ਼ਮੀਨ ਤੇ ਇੱਕ ਪ੍ਰੋਜੈਕਟ ਖੜਾ ਕਰਕੇ ਉਹਦੇ ਤੇ ਲੋਨ ਲੈਣੇ ਆ।
ਹੂੰ ਹੂੰ
ਜਿਹੜਾ ਕਿਸਾਨ ਅੱਜ ਕਰਜ਼ੇ ਨਾਲ ਫਾਹੇ ਲੈ ਰਿਹਾ, ਅੱਜ ਤਾਂ ਫਿਰ ਆਪਦੇ ਕਰਜ਼ੇ ਨਾਲ ਫਾਹੇ ਲੈ ਰਿਹਾ ਹੋ ਨਾ, ਕੱਲ ਨੂੰ ਇਹਨਾਂ ਦੇ ਕਰਜ਼ਿਆਂ ਨਾਲ ਫਾਹੇ ਲੈਂਦਾ ਕਿਸਾਨ ਨਜ਼ਰ ਆਊਗਾ।
ਹੂੰ
ਇਹਨਾਂ ਨੇ ਉਹਨੂੰ ਪੂੰਜੀਪਤੀਆਂ ਨੂੰ, ਵੱਡਿਆਂ ਨੂੰ ਵੇਚ ਕੇ, ਠੀਕ ਹੈ ਨਾ, ਇੱਕ ਪੈਸੇ ਦੋ ਜੇਬਾਂ ਦੇ ਵਿੱਚ ਪਾਉਣ ਦੀ ਇਹਨਾਂ ਦੀ ਤਿਆਰੀ ਹੈ ਬਾਈ ਜੀ। ਇਹਨਾਂ ਨੂੰ ਕੀ ਹੈ ਵੀ ਕੁਝ ਪੈਸਾ ਸਰਕਾਰ ਨੂੰ ਆ ਜਾਵੇ, ਜਿਹੜਾ ਜਿਹਦੇ ਨਾਲ ਅਸੀਂ ਕੋਈ ਸਾਡੇ ਝੂਠੇ ਸੱਚੇ ਵਾਅਦਿਆਂ ਦੀ ਸੁਰਖੀ ਬਿੰਦੀ ਲਾਉਣ ਜੋਗੇ ਹੋ ਜੇ, ਸ਼ਾਇਦ ਸਰਕਾਰ ਸਾਡੀ ਦੁਬਾਰਾ ਤੋਂ ਰਿਪੀਟ ਹੋ ਜਾਏ।
ਹੂੰ
ਜੇ ਨਹੀਂ ਹੁੰਦੀ ਤਾਂ ਦੂਜਾ ਪੈਸਾ ਸਾਡੀ ਇੱਧਰਲੀ ਜੇਬ ਜਿਹੜੀ ਨਿੱਜੀ ਹੈ ਉਹਨੂੰ ਵਗ ਜਾਵੇ। ਜਿਹੜੇ ਦਿੱਲੀ ਵਾਲੇ ਆਏ ਨੇ ਵੀ ਉਹ ਉਧਰੋਂ ਤਾਂ ਵਿਹਲੇ ਬੁੱਲੇ ਕਰਤੇ ਸਾਰੇ, ਹੱਥ ਪੁਰਾਣੇ ਖੌਂਸੜੇ ਲੈ ਕੇ ਹੁਣ ਬਸੰਤੇ ਹੋਣੀ ਇੱਧਰ ਨੂੰ ਆ ਗਏ ਆ। ਉਹ ਚਾਹੁੰਦੇ ਆ ਵੀ ਘੱਟੋ ਘੱਟ ਇੱਧਰੋਂ ਇੰਨਾ ਕੁ ਮਾਲ ਪੱਤਾ ਸਮਾਨ ਇਕੱਠਾ ਕਰਕੇ ਸਮੇਟ ਕੇ ਲੈ ਜਾਈਏ, ਪੰਜਾਬ ਨੂੰ ਵੇਚੀਏ ਤਾਂ ਕਿ ਅੱਗੇ ਜਾ ਕੇ ਡੇਰਾ ਕਿਤੇ ਹੋਰ ਲਾ ਸਕੀਏ। ਸੋ ਇਹ ਉਸ ਚੀਜ਼ ਦੀ ਸਕੀਮ ਹੈ। ਅਗਰ ਇਹ ਜੈਨੂਅਨਲੀ ਲੋਕਾਂ ਦੇ ਪੱਖੀ ਸਕੀਮ ਹੁੰਦੀ ਤਾਂ ਅੱਜ ਲੋਕ ਇਸ ਤਰ੍ਹਾਂ ਨਾਲ ਸੜਕਾਂ ਤੇ ਤਰਾਹੀ ਤਰਾਹੀ ਨਾ ਕਰਦੇ ਫਿਰਦੇ ਹੋਣ। ਡਰਾਮੇਬਾਜ਼ੀ ਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਤਕੜੀ ਹੈ। ਭਗਵੰਤ ਮਾਨ ਸਾਹਿਬ ਸਟੇਜ ਤਾਂ ਖੈਰ ਐਸੀ ਚਲਾਉਂਦੇ ਆ, ਮੰਤਰ ਮੁਗਧ ਕਰ ਦਿੰਦੇ ਕਿ ਉਹ ਤਾਂ ਸਾਨੂੰ ਵੀ ਲੱਗਦਾ ਵੀ ਦੋ ਕੁ ਮਿੰਟ ਬਾਅਦ ਝਾੜ ਕੇ ਕਰਨਾ ਪੈਂਦਾ ਵੀ ਉਹ ਅਸਲੀਅਤ ਇਹ ਨਹੀਂ ਹੈਗੀ, ਬੰਦੇ ਨੂੰ ਜਚਾ ਦਿੰਦੇ ਆ।
ਹੂੰ
ਪਰ ਲੋਕ ਹੁਣ ਸਿੱਖ ਚੁੱਕੇ ਆ ਇਹਨਾਂ ਦੀ ਗੱਲ, ਠੀਕ ਹੈ ਜੀ। ਜੋ ਇਹ ਲੈਂਡ ਪੂਲਿੰਗ ਪਾਲਿਸੀ ਹੈ, ਇਹ ਲੋਕਾਂ ਨੂੰ ਮਾਰਨ ਦਾ ਸਭ ਤੋਂ ਵੱਡਾ ਹਥਿਆਰ ਇਹ ਅੱਜ ਲੈ ਕੇ ਆ ਰਹੇ ਨੇ। ਅਗਰ ਇਹਨਾਂ ਨੇ ਐਕਚੁਅਲ 'ਚ ਲੋਕਾਂ ਦੇ ਹੱਕਾਂ ਦੇ ਵਿੱਚ ਚੱਲਣਾ ਸੀ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰੇ ਨਾਲ ਕੱਲ੍ਹ ਕੋਈ ਭਰਾ ਗੱਲ ਕਰ ਰਿਹਾ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਸਾਨੂੰ ਡਿਵੈਲਪਮੈਂਟ ਤੇ ਰੌਲਾ ਨਹੀਂ ਹੈ, ਜੋ ਚੀਜ਼ ਕਰਨਾ ਚਾਹੁੰਦੇ ਸਾਨੂੰ ਉਹਦੇ ਤੇ ਰੌਲਾ ਨਹੀਂ ਹੈ, ਸਾਨੂੰ ਉਹਦੇ ਤਰੀਕੇ ਨਾਲ ਰੌਲਾ। ਜੇ ਇਹਨਾਂ ਨੇ ਚਲਾਉਣਾ ਸੀ, ਜੇ ਕਰਨਾ ਹੀ ਸੀਗਾ, ਤੁਸੀਂ ਕਹਿੰਦੇ ਹੋ ਅਸੀਂ ਭੂ ਮਾਫੀਆ ਨੂੰ, ਅਸੀਂ ਲੈਂਡ ਕੋਲੋਨਾਈਜ਼ਿੰਗ ਮਾਫੀਆ ਨੂੰ ਬਾਹਰ ਕੱਢਣਾ ਚਾਹੁੰਦੇ ਹਾਂ, ਅਸੀਂ ਲੋਕਾਂ ਨੂੰ ਤਾਕਤ ਦੇਣਾ ਚਾਹੁੰਦੇ ਹਾਂ, ਤਾਂ ਬਾਈ ਜੀ ਕੋਆਪਰੇਟਿਵ ਕਿਉਂ ਨਹੀਂ ਬਣਾਈ? ਤੁਸੀਂ ਜੇ ਕਰਨਾ ਹੈ, ਕਿਸਾਨਾਂ ਨੂੰ ਇੰਪਾਵਰ ਕਰਨਾ ਹੈ, ਸਰਕਾਰ ਕਰਦੀ ਕਿ ਜੁਆਇੰਟ ਵੈਂਚਰ ਕਿਸਾਨ ਨਾਲ ਵੀ ਬਾਈ ਜੀ ਤੁਸੀਂ ਸੱਠ ਪਰਸੈਂਟ ਦੇ ਮਾਲਕ, ਵੀਹ ਪਰਸੈਂਟ ਇਹਨੂੰ ਚਲਾਉਣ ਤੇ ਖਰਚਾ ਲੱਗੂਗਾ, ਉਹ ਖਰਚਾ ਇਹਦੇ ਵਿੱਚੋਂ ਕੱਢਾਂਗੇ, ਵੀਹ ਪਰਸੈਂਟ ਜਾਊਗਾ ਸਰਕਾਰ ਦੇ ਖਾਤੇ ਦੇ ਵਿੱਚ, ਲਿਆਓ ਜੀ ਆਪਾਂ ਰਲ ਕੇ ਕਲੋਨੀ ਬਣਾਉਣੇ ਆ। ਤੇ ਉੱਥੇ ਤੁਹਾਨੂੰ ਸਤਾਹਠ ਹਜ਼ਾਰ ਏਕੜ ਐਕਵਾਇਰ ਕਰਨ ਦੀ ਲੋੜ ਨਹੀਂ ਸੀ, ਜਿੱਥੇ ਜਿੱਥੇ ਲੋੜ ਹੈ, ਜਿਹੜੇ ਜਿਹੜੇ ਸ਼ਹਿਰ ਨਾਲ ਡਿਵੈਲਪਮੈਂਟ ਦੀ ਲੋੜ ਹੈਗੀ ਹੈ, ਸਟੈਪ ਬਾਏ ਸਟੈਪ ਅੱਗੇ ਚੱਲਦੇ ਵੀ ਜੋ ਪ੍ਰੋਫਿਟ ਆਊਗਾ, ਜੋ ਚੀਜ਼ਾਂ ਆਉਣਗੀਆਂ ਵੀ ਕਿਸਾਨ ਸਾਡੇ ਮਾਲਕ ਬਣਨਗੇ। ਵੀਹ ਕਿਸਾਨ ਨੇ, ਪੱਚੀ ਕਿਸਾਨ ਨੇ, ਉਹਨਾਂ ਨੂੰ ਕੋਆਪਰੇਟਿਵ ਬਣਾਉਂਦੇ, ਪ੍ਰੋਫੈਸ਼ਨਲਸ ਨੂੰ ਹਾਇਰ ਕਰਦੇ। ਇੱਕ ਕੋਲੋਨਾਈਜ਼ਿੰਗ ਸਿਸਟਮ ਦੇ ਵਿੱਚ ਸਭ ਤੋਂ ਵੱਡੀ ਇਨਵੈਸਟਮੈਂਟ ਜੀ ਇੱਕ ਜ਼ਮੀਨ ਦੀ ਹੁੰਦੀ ਹੈ। ਕਦੇ ਵੀ ਕੋਈ ਬਿਲਡਰ ਉਸ ਤੋਂ ਬਾਅਦ ਪੈਸਾ ਨਹੀਂ ਲਾਉਂਦਾ, ਸਿਰਫ ਜ਼ਮੀਨ ਖਰੀਦਣ ਤੇ ਪੈਸਾ ਲਾਉਂਦਾ। ਉਸ ਤੋਂ ਬਾਅਦ ਤੋਂ ਤੇ ਡਰਾਇੰਗਾਂ ਬਣ ਜਾਂਦੀਆਂ, ਪ੍ਰੋਜੈਕਟ ਬਣ ਜਾਂਦੇ, ਉਹ ਪ੍ਰੋਜੈਕਟ ਨੂੰ ਮਾਰਕੀਟ ਕਰ ਦਿੰਦੇ ਆ। ਲੋਕ ਪਹਿਲਾਂ ਐਡਵਾਂਸ ਪੈਸਾ ਜਮ੍ਹਾਂ ਕਰਾ ਜਾਂਦੇ, ਉਸੇ ਐਡਵਾਂਸ ਪੈਸੇ ਨਾਲ ਡਿਵੈਲਪਮੈਂਟ ਸ਼ੁਰੂ ਹੋ ਜਾਂਦੀ, ਜੇ ਕੋਈ ਚੰਗਾ ਡਿਵੈਲਪਰ ਹੋਵੇ। ਜਿਹੜੇ ਮਾੜੇ ਨੇ ਉਹ ਤਾਂ ਲੈ ਕੇ ਉੱਡੀ ਜਾਂਦੇ, ਪਰ ਚਲੋ ਚੰਗਾ ਡਿਵੈਲਪਰ ਵੀ ਹੋਵੇ, ਉਹ ਉਸੇ ਪੈਸੇ ਨਾਲ ਚੀਜ਼ਾਂ ਬਣਾ ਬਣਾ ਕੇ ਲੋਕ ਕਿਸ਼ਤਾਂ ਭਰੀ ਜਾਂਦੇ, ਅਗਲਾ ਬਿਲਡਿੰਗ ਬਣਾ ਕੇ ਖੜੀ ਕਰਕੇ ਦੇਈ ਜਾਂਦਾ। ਉਹ ਚੀਜ਼ ਕਿਸਾਨਾਂ ਲਈ ਕਿਉਂ ਨਹੀਂ ਕੀਤੀ ਜਾ ਸਕਦੀ ਸੀ? ਸਾਡੇ ਕਿਸਾਨਾਂ ਨੂੰ ਤੁਸੀਂ ਡਿਵੈਲਪਮੈਂਟ 'ਚ ਲੈ ਕੇ ਆਓ, ਆਪ ਮਾਲਕ ਬਣ ਕੇ ਬੈਠੇ ਹੁੰਦੇ, ਅੱਜ ਸਾਡੇ ਕਿਸਾਨ ਕੋਲੋਨਾਈਜ਼ਰ ਬਣ ਕੇ ਬੈਠੇ ਹੁੰਦੇ, ਕੋਈ ਉਹਨਾਂ ਦੇ ਟਰਾਂਸਪੋਰਟ ਦਾ ਕੰਮ ਨਾਲ ਐਡੀਸ਼ਨਲੀ ਚਲਾਉਂਦਾ, ਕੋਈ ਉਹਨਾਂ ਅੰਦਰ ਲੇਬਰ ਦਾ ਚਲਾਉਂਦਾ, ਕੋਈ ਕਿਸੇ ਚੀਜ਼ ਦਾ ਚਲਾਉਂਦਾ, ਚਾਰ ਚੀਜ਼ਾਂ ਦੇ ਵਿੱਚ ਹੋਰ ਰੁਜ਼ਗਾਰ ਲੱਗਦਾ, ਸਾਡੇ ਲੋਕ ਆਪ ਇਨਵੋਲਵਡ ਹੁੰਦੇ। ਪਰ ਨਹੀਂ, ਇਹਨਾਂ ਨੇ ਨਹੀਂ ਕਰਨਾ ਸੀ, ਕਿਉਂਕਿ ਇਹਨਾਂ ਨੇ ਉਹ ਵੱਡੇ ਪੂੰਜੀਪਤੀਆਂ ਨੂੰ ਜ਼ਮੀਨ ਵੇਚਣੀ ਸੀ। ਇਹ ਤਾਂ ਕਮਿਸ਼ਨ ਏਜੰਟ ਦਾ ਕੰਮ ਕਰ ਰਹੇ ਆ ਵੀ ਬਾਈ ਜੀ ਜ਼ਮੀਨ ਚਾਹੀਦੀ ਹੈ, ਲਿਆਓ, ਕੋਈ ਨਹੀਂ, ਅਸੀਂ ਸਤਾਹਠ ਹਜ਼ਾਰ ਏਕੜ ਤੁਹਾਨੂੰ ਸਸਤੇ ਰੇਟ ਤੇ ਲੈ ਦਿੰਦੇ ਹਾਂ, ਦੱਸੋ ਸਾਨੂੰ ਕੀ ਦਿੰਦੇ। ਇਹ ਉਹ ਕੰਮ ਕਰ ਰਹੇ। ਨਹੀਂ ਕਰਨਾ ਸੀਗਾ, ਜੇ ਇਹਦੇ ਵਿੱਚ ਵੀ ਨਹੀਂ ਪੈਣਾ ਸੀ ਤਾਂ ਵੈਸੇ ਜ਼ੋਨਿੰਗ ਕਰ ਦਿਓ ਯਾਰ, ਵੀ ਇਸ ਏਰੀਏ ਦੇ ਵਿੱਚ ਜੀ ਹਸਪੀਟਲ ਬਣ ਸਕਦੇ ਆ, ਇਸ ਏਰੀਏ 'ਚ ਮਾਲ ਬਣ ਸਕਦੀ ਹੈ, ਇਸ ਏਰੀਏ ਤੇ ਆਹ ਹੋ ਸਕਦੇ ਆ, ਕਿਸਾਨ ਆਪਦੀ ਜ਼ਮੀਨ ਆਪੇ ਵੇਚ ਲੈਣਗੇ। ਕਿਉਂਕਿ ਜਿਹੜੀ ਆਹ ਪੂਲਿੰਗ ਪਾਲਿਸੀ ਹੈ ਨਾ, ਇਹਦੇ ਅੰਦਰ ਤਾਂ ਕੋਈ ਇੱਕ ਅੱਧਾ ਕਿੱਲਾ ਦੇ ਕੇ ਤਾਂ ਚਲੋ ਕਿਸਾਨ ਦਾ ਕੰਮ ਬਣ ਸਕਦਾ ਵੀ ਇੱਕ ਰਿਸਕ ਕਰ ਲਓ, ਜਿਹਦੀ ਸਾਰੀ ਜ਼ਮੀਨ ਆ ਗਈ ਉਹਨੇ ਅੱਜ ਜ਼ਮੀਨ, ਆਮ ਤੌਰ ਤੇ ਕੀ ਹੁੰਦਾ ਜੀ, ਕਿਸਾਨ ਜ਼ਮੀਨ ਵੇਚਦਾ, ਅਗਲਾ ਕਹਿੰਦਾ ਬਈ ਯਾਰ ਮੇਰਾ ਕਰੋੜ ਰੁਪਏ ਨੂੰ ਕਿੱਲਾ ਵਿਕ ਗਿਆ ਫੋਰ ਐਗਜ਼ਾਮਪਲ, ਤੇ ਮੈਂ ਗਾਂਹ ਜਾ ਕੇ ਮੈਨੂੰ ਪੱਚੀ ਤੀਹ ਲੱਖ ਨੂੰ ਕਿੱਲਾ ਮਿਲ ਜਾਣਾ, ਮੈਂ ਗਾਂਹ ਚਾਰ ਲੈ ਲੂੰਗਾ, ਪੰਜ ਲੈ ਲੂੰਗਾ।
ਮਾਰਕੀਟ ਰੇਟ ਦੇ ਹਿਸਾਬ ਨਾਲ। ਹੁਣ ਇਹਨਾਂ ਨੇ ਜਿਹੜੇ ਪੈਸੇ ਦੇਣੇ ਆ, ਉਹ ਇਹਨਾਂ ਨੇ ਜਿਹੜਾ ਰਜਿਸਟਰੀ ਰੇਟ ਉਹਦੇ ਹਿਸਾਬ ਨਾਲ ਦੇਣੇ ਆ। ਉਹ ਰਜਿਸਟਰੀ ਰੇਟ ਦੇ ਹਿਸਾਬ ਨਾਲ ਅਗਰ ਜ਼ਮੀਨ ਵੇਚੀ ਹੋਈ ਕਰੋੜ ਰੁਪਏ ਨੂੰ, ਜਿਵੇਂ ਲੁਧਿਆਣੇ ਕੋਲੇ ਕਹਿੰਦੇ ਆ ਜੀ ਦਵਾਂਗੇ, ਉੱਥੇ ਤਾਂ ਖੁੱਡ ਵੀ ਨਹੀਂ ਆਉਣੀ ਕਿਸਾਨ ਦੀ ਜਾ ਕੇ। ਜਿਹੜਾ ਤੁਹਾਡੀ ਲੈਂਡ ਪੂਲਿੰਗ ਦਾ ਆਪਣਾ ਸਕੀਮ ਹੈਗੀ ਹੈ, ਉਹਦੇ ਵਿੱਚ ਕਿਸਾਨ ਵੇਟ ਕਰੂਗਾ ਜੀ ਵੀ ਅੱਗੇ ਜਾ ਕੇ ਸਾਡਾ ਪਲਾਟ ਆਊਗਾ, ਪਤਾ ਨਹੀਂ ਉਹ ਚੱਲੂਗਾ ਨਹੀਂ ਚੱਲੂਗਾ, ਵਧੂਗਾ ਨਹੀਂ ਵਧੂਗਾ, ਉਨੀ ਦੇਰ ਤੱਕ ਸਾਡਾ ਕਿਸਾਨ ਕਿੱਥੇ ਜਾਊਗਾ? ਸੋ ਇਹ ਮਤਲਬ ਜਿਹੜੀ ਗੱਲਾਂ, ਜਿਹੜੇ ਰੇਟਾਂ ਦੀ ਗੱਲ ਕਰਦੇ ਆ ਭਗਵੰਤ ਮਾਨ ਸਾਹਿਬ, ਮੈਂ ਇਹਨਾਂ ਨੂੰ ਕਹਿਣਾ ਯਾਰ ਉਹ ਰੇਟਾਂ ਤੇ ਸਾਨੂੰ ਦਵਾਉਣ ਜਿੰਨੀ ਜ਼ਮੀਨ ਚੁਕਾਉਣੀ ਹੈ। ਤੁਸੀਂ ਯਾਰ ਗੱਲਾਂ ਕਿਹੜੀਆਂ ਕਰੀ ਜਾਂਦੇ ਹੋ? ਇੱਕ ਅੱਜ ਮਾਰਕੀਟ ਸਥਿਤੀ ਕਿੱਥੇ ਪਹੁੰਚੀ ਹੋਈ ਹੈ, ਕਿਸਾਨ ਆਲਰੇਡੀ ਸਾਹਾਂ ਤੇ ਪਿਆ ਹੈ, ਉਹਨੂੰ ਤਕੜਾ ਤਾਂ ਕੀ ਕਰਨਾ ਆਪਾਂ? ਜੇ ਇਹ ਪਾਲਿਸੀ ਦੀ ਇਹੋ ਜਿਹੀ ਲੋੜ ਕੀ ਸੀ? ਇਹੋ ਜਿਹੀ ਸਾਡੀ ਕਿੰਨੀ ਕੁ ਤਰਾਸਦੀ ਹੈ ਵੀ ਉਰੇ ਜੀ ਲੋਕਾਂ ਨੂੰ ਅਰਬਨ ਸਟੇਟਾਂ ਦੀ ਘਾਟ ਪਈ ਹੋਈ ਹੈ, ਵੀ ਅਸੀਂ ਉਹਦੇ ਲਈ ਐਡਾ ਵੱਡਾ ਸਾਡਾ ਕਿਸਾਨ ਇੱਕ ਸਾਡੇ ਐਗਰੀਕਲਚਰ ਪੂਲ ਚੋਂ ਅਸੀਂ ਸਤਾਹਠ ਹਜ਼ਾਰ ਏਕੜ ਜਗ੍ਹਾ ਕੱਢ ਰਹੇ ਹਾਂ। ਜੇ ਕਰਨਾ ਸੀ, ਜੇ ਕੋਈ ਨੈਸ਼ਨਲ ਪਾਲਿਸੀ ਲਿਆਉਣੀ ਸੀ ਨਾ, ਤਾਂ ਬਾਈ ਜੀ ਤੁਹਾਨੂੰ ਮਾਰਕੀਟਿੰਗ ਪਾਲਿਸੀ ਕਿਸਾਨਾਂ ਦੀ ਲਿਆਉਣੀ ਚਾਹੀਦੀ ਸੀ। ਜੋ ਮਾਰਕਫੈਡ ਸਾਡਾ ਅਦਾਰਾ ਹੈ, ਉਹ ਮਾਰਕੀਟਿੰਗ ਤੋਂ ਇਲਾਵਾ ਬਾਕੀ ਸਭ ਕੁਝ ਕਰਦਾ, ਕਿ ਕਿਸਾਨਾਂ ਦੀ ਮਾਰਕੀਟਿੰਗ ਨਹੀਂ ਕਰਦਾ ਜਿਸ ਚੀਜ਼ ਲਈ ਬਣਾਇਆ ਸੀਗਾ। ਅੱਜ ਸਾਡਾ ਕਿਸਾਨ ਮਰ ਰਿਹਾ, ਉਹਨੂੰ ਕਦੇ ਕਹਿੰਦੇ ਡਿਵਰਸੀਫਿਕੇਸ਼ਨ ਕਰ ਦਿਓ, ਮੂੰਗੀ ਲਾ ਲਓ, ਫਲਾਨਾ ਲਾ ਲਓ, ਢਿਮਕਾ ਲਾ ਲਓ। ਕਿਉਂ ਲਾ ਲੇ ਬਈ? ਵਿਕਦੀ ਤਾਂ ਅਗਲੇ ਦੀ ਹੈ ਨਹੀਂ।
ਹੂੰ
ਸਾਡਾ ਕਿਸਾਨ ਸਭ ਕੁਝ ਲਾਉਣ ਨੂੰ ਤਿਆਰ ਹੈ, ਸਰਕਾਰ ਮਾਰਕੀਟਿੰਗ ਤਾਂ ਕਰੇ। ਜੇ ਕਰਨੀ ਸੀ ਇੱਕ ਨੈਸ਼ਨਲ ਪਾਲਿਸੀ ਬਣਾਉਂਦੇ, ਆਪਣੀ ਸਟੇਟ ਪਾਲਿਸੀ ਬਣਾਉਂਦੇ ਵੀ ਬਾਈ ਜੀ ਸੰਗਰੂਰ ਦੇ ਵਿੱਚ ਆਹ ਆਹ ਚਾਰ ਫਸਲਾਂ ਬੜੀ ਵਧੀਆ ਹੁੰਦੀਆਂ ਜਿਨ੍ਹਾਂ ਦੀ ਡਿਮਾਂਡ ਚੱਲਦੀ ਹੈ, ਉਰੋਂ ਜੀ ਜਲੰਧਰ ਦੇ ਵਿੱਚੋਂ ਜੀ ਆਲੂ ਬੜੇ ਵਧੀਆ ਲੱਗਦੇ ਆ, ਵੀ ਫਲਾਨੀ ਥਾਂ ਵੀ ਆਹ ਬੜਾ ਵਧੀਆ ਲੱਗਦਾ ਬਾਈ ਜੀ, ਇੱਥੇ ਫੁੱਲ ਲੱਗਦੇ, ਇੱਥੇ ਸਬਜ਼ੀਆਂ ਲੱਗਦੀਆਂ, ਇੱਥੇ ਆਹ ਲੱਗਦੀਆਂ, ਇੰਨੀ ਇੰਨੀ ਕਿੱਲੇ ਚੋਂ ਆਮਦਨੀ ਆਊਗੀ। ਲੋ ਵੀ ਕਿਸਾਨੋ ਤੁਸੀਂ ਉਰੇ ਉਗਾਓ, ਉਗਾ ਕੇ ਜਿੰਨੀ ਤੁਹਾਡੀ ਫਸਲ ਹੁੰਦੀ ਹੈ, ਕਿਉਂਕਿ ਆਮ ਤੌਰ ਤੇ ਜਿਹੜੀ ਕੈਸ਼ ਕ੍ਰੌਪ ਹੁੰਦੀ ਹੈ ਬਾਈ ਉਹ ਡੇਲੀ ਥੋੜ੍ਹੀ ਥੋੜ੍ਹੀ ਨਿਕਲਦੀ ਹੈ, ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਦੀ ਸਬਜ਼ੀ ਚੀਜ਼ਾਂ ਨਿਕਲਦੀਆਂ ਨੇਗੀਆਂ, ਵੀ ਉਹ ਤੁਸੀਂ ਲਿਆ ਕੇ ਆਪਦੀ ਜਿਹੜੀ ਨੀਅਰੈਸਟ ਮੰਡੀ ਹੈਗੀ ਹੈ ਉੱਥੇ ਸਾਡਾ ਅਫਸਰ ਖੜਾ ਹੋਊਗਾ, ਵੀ ਉੱਥੇ ਲਿਆ ਕੇ ਤੁਸੀਂ ਦੇ ਦੇਣੀ ਹੈ। ਤੁਹਾਨੂੰ ਜੋ ਉਸ ਦਿਨ ਚੰਡੀਗੜ੍ਹ ਜਾਂ ਕੋਈ ਵੀ ਨੇੜੇ ਦੀ ਮਾਰਕੀਟ ਦਾ ਰੇਟ ਚੱਲਦਾ ਤੁਹਾਨੂੰ ਉਹ ਰੇਟ ਮਿਲ ਜੂਗਾ। ਅਸੀਂ ਉੱਥੋਂ ਸਰਕਾਰ ਦੀਆਂ ਬੱਸਾਂ ਸਾਰੇ ਕਿਤੇ ਜਾਂਦੀਆਂ ਨੇ ਆਲਰੇਡੀ, ਉਹਨਾਂ 'ਚ ਥੋੜ੍ਹਾ ਬਹੁਤਾ ਉਹ ਫਰਿੱਜ ਫਰੁੱਜ ਜੇ ਫਿੱਟ ਕਰ ਦਿੰਦੇ, ਸਵੇਰ ਦੀ ਬੱਸ ਜਿਹੜੀ ਜਾਂਦੀ ਹੈਗੀ ਹੈ, ਠੀਕ ਹੈ ਨਾ, ਵੀ ਤੁਹਾਡਾ ਮਾਲ ਅਸੀਂ ਆਪੇ ਉਹਨੂੰ ਲੈ ਕੇ ਜਾਵਾਂਗੇ, ਉਹਨੂੰ ਅੱਗੇ ਸਰਕਾਰ ਦੀਆਂ ਦੁਕਾਨਾਂ ਰਾਹੀਂ, ਨਾਲੇ ਫਰੈਸ਼ ਆਰਗੈਨਿਕ ਜਿਵੇਂ ਕਹਿੰਦਾ ਫਾਰਮ ਟੂ ਟੇਬਲ ਅਪਰੋਚ ਹੋਊਗੀ, ਉੱਥੇ ਸਰਕਾਰ ਆਪੇ ਵੇਚੂਗੀ, ਠੀਕ ਹੈ ਨਾ, ਅਸੀਂ ਉਹਦੀ ਮਾਰਕੀਟਿੰਗ ਕਰਾਂਗੇ। ਪਾਲਿਸੀ ਲਿਆਉਣੀ ਸੀ ਕੋਈ ਇਹੋ ਜਿਹੀ ਲੈ ਆਉਂਦੇ, ਸਾਡਾ ਕਿਸਾਨ ਤਾਂ ਬਚ ਜਾਂਦਾ, ਸਾਡੀ ਡਿਵੈਲਪਮੈਂਟ। ਮੈਂ ਇੱਥੇ ਨਾ ਜੀ ਗਲੈਡੀਅਸ ਫੁੱਲ ਲਾਏ ਸੀ ਸਾਡੇ ਲਹਿਰੇ ਦੇ ਵਿੱਚ, ਕਿਉਂਕਿ ਮੈਨੂੰ ਸ਼ੁਰੂ ਛੋਟੇ ਹੁੰਦੇ ਤੋਂ ਦਸਵੀਂ ਗਿਆਰ੍ਹਵੀਂ ਦੇ ਵਿੱਚ ਮੈਨੂੰ ਖੇਤੀ ਦਾ ਕੀੜਾ ਜਾਗਿਆ ਸੀਗਾ ਤੇ ਮੈਂ ਉਦੋਂ ਆਪਦੇ ਹੱਥੀਂ ਖੇਤੀ ਕਰਨੀ ਸ਼ੁਰੂ ਕਰੀ ਸੀਗੀ। ਤੇ ਉਹਦੀ ਮੈਂ ਅਪਰੋਚ ਜਦੋਂ ਉਰੇ ਵਾਪਸ ਆਇਆ, ਮੈਂ ਇੱਥੇ ਆ ਕੇ ਲਾਇਆ ਵੀ ਯਾਰ ਮੈਂ ਕੁਛ ਇਹੋ ਜਿਹਾ ਕਰਕੇ ਦਿਖਾਵਾਂ ਸ਼ਾਇਦ ਮੇਰੇ ਆਲੇ ਦੁਆਲੇ ਦੇ ਲੋਕ ਦੇਖ ਕੇ ਉਦੋਂ ਲੱਗਣ। ਉਹਦੇ ਵਿੱਚ ਸਾਨੂੰ ਤਰਾਸਦੀ ਹੋਈ ਜੀ, ਐਡੀ ਸੋਹਣੀ ਫਸਲ ਹੋਈ, ਪੰਜ ਸੱਤ ਲੱਖ ਰੁਪਇਆ ਕਿੱਲੇ ਚੋਂ ਕਮਾ ਲੈਣਾ ਸੀਗਾ, ਪਰ ਉਹ ਰੋਜ਼ ਫੁੱਲ ਹਜ਼ਾਰ ਦੋ ਹਜ਼ਾਰ ਦੇ ਉਗਦੇ ਸੀਗੇ, ਜਿਹੜੇ ਅਸੀਂ ਜੇ ਕਿਤੇ ਬਾਹਰ ਵੇਚਣ ਜਾਂਦੇ ਉਦੋਂ ਬਾਅਦ ਤਾਂ ਖਰਚਾ ਪੈ ਜਾਣਾ ਸੀਗਾ। ਉਹ ਚਲੋ ਵਿੱਚ ਹੀ ਵਾਹ ਬੂਹ ਕੇ ਉਹਦੇ ਬੀਜ ਸਾਨੂੰ ਮਿਲ ਗਿਆ ਸੀਗਾ, ਬੀਜ ਦੇ ਨਾਲ ਪ੍ਰੋਫਿਟ ਹੋ ਗਿਆ। ਸੋ ਇਹ ਉਹ ਪ੍ਰੈਕਟੀਕਲ ਗਰਾਊਂਡ ਦੀਆਂ ਗੱਲਾਂ ਕਹਿ ਰਿਹਾ ਮੈਂ, ਇਹ ਕਾਗਜ਼ੀ ਗੱਲਾਂ ਦੀ ਗੱਲ ਨਹੀਂ ਕਰ ਰਿਹਾ। ਜੋ ਮੈਂ ਕਿਸਾਨਾਂ ਨਾਲ ਗੱਲ ਕਰਕੇ ਦੇਖਦਾ, ਮੈਂ ਹੁਣ ਕਈ ਕਿਸਾਨਾਂ ਨਾਲ ਗੱਲ ਕਰਦਾ ਵੀ ਮਲੇਰਕੋਟਲੇ ਯਾਰ ਐਡੀ ਵਧੀਆ ਸਬਜ਼ੀ ਨਾਲ ਛੋਟੀ ਛੋਟੀ ਜਗ੍ਹਾ ਤੋਂ ਲੋਕ ਕਮਾਈ ਜਾਂਦੇ ਆ, ਯਾਰ ਆਪਾਂ ਕਿਉਂ ਨਹੀਂ ਕਰਦੇ? ਕਹਿੰਦੇ ਵੀ ਉਗਾ ਸਕਦੇ ਹਾਂ ਅਸੀਂ, ਵੇਚਾਂਗੇ ਕਿੱਥੇ ਜਾ ਕੇ? ਸਾਡੇ ਉਰੇ ਕਿੰਨੇ ਮੁੰਡੇ ਆ ਜਿਹੜੇ ਫਸਲ ਲਾਉਂਦੇ ਆ ਸਬਜ਼ੀਆਂ ਦੀ, ਥੋੜ੍ਹੀ ਹੁੰਦੀ ਆ ਤਾਂ ਮਾੜੀ ਮੋਟੀ ਮੰਡੀ ਜਾ ਕੇ ਵਿਕ ਜਾਂਦੀ ਹੈ, ਵੱਡੀ ਕਿੱਥੇ ਜਾਊਗੀ?
ਹੂੰ
ਸੋ ਪਾਲਿਸੀ ਲਿਆਉਣੀ ਆ ਕੋਈ ਇਹੋ ਜਿਹੀ ਲੈ ਆਓ ਯਾਰ ਜਿਹਦੇ ਨਾਲ ਕਿਸਾਨ ਬਚ ਜੇ। ਤੁਸੀਂ ਮਾਰਨ ਤੇ ਤੁਲੇ ਪਏ ਹੋ, ਜਿਹੜਾ ਕੰਮ ਕਰਦੇ ਹੋ ਲੋਕਾਂ ਨੂੰ ਮਾਰਨ ਵਾਲਾ, ਜਿਹੜਾ ਕੰਮ ਕਰਦੇ ਹੋ ਲੋਕਾਂ ਨੂੰ ਮਾਰਨ ਵਾਲਾ।
ਉਹ ਤਾਂ ਕਹਿੰਦੇ ਗੁੰਮਰਾਹ ਕਰਦੇ ਜਿਹੜੇ ਵਿਰੋਧੀ ਆ। ਮੈਂ ਤਾਂ ਮੇਰੀ ਪਾਲਿਸੀ ਬਹੁਤ ਫਿੱਟ ਵਾਲੀ ਹੈ, ਕਿਸਾਨਾਂ ਨੂੰ ਫਾਇਦੇ ਕਰਨ ਵਾਲੀ। ਉਹ ਤਾਂ ਕਹਿੰਦੇ ਤੁਸੀਂ ਗੁੰਮਰਾਹ ਕਰਦੇ ਹੋ ਹਰ ਗੱਲ ਤੇ ਲੋਕਾਂ ਨੂੰ।
ਗੱਲ ਇਹ ਹੈ ਨਾ ਬਈ ਉਹ ਕਹਿੰਦੇ ਨੇ, ਪਰ ਲੋਕ ਤਾਂ ਅਸਲੀਅਤ ਜਾਣਦੇ ਆ ਨਾ। ਇਸ ਲਈ ਤਾਂ ਅਸੀਂ ਕਹਿ ਰਹੇ ਹਾਂ ਵੀ ਚੱਲ ਕੋਈ ਗੱਲ ਨਹੀਂ, ਸਤਾਈ ਚ ਆਉਂਗੇ ਲੱਗ ਜੂਗਾ ਪਤਾ। ਲੋਕ ਕੋਈ ਜਵਾਕ ਨਹੀਂ ਹੈਗੇ, ਲੋਕ ਕੀ ਐ ਬੱਚੇ ਨਹੀਂ ਹੈਗੇ ਵੀ ਐਂ ਕੋਈ ਲੋਲੀਪੌਪ ਦੇ ਕੇ ਗੁੰਮਰਾਹ ਕਰ ਲੂਗਾ। ਨਾਲੇ ਗੁੰਮਰਾਹ ਕਰਨ ਦੇ ਵਿੱਚ ਤਾਂ ਤੁਹਾਡੀ ਮਾਸਟਰੀ ਹੈ ਯਾਰ। ਜੇ ਤੁਸੀਂ ਲੋਕਾਂ ਨੂੰ ਕੋਈ ਐਡੀ ਫਾਇਦੇ ਦੀ ਚੀਜ਼ ਦਿੰਦੇ ਹੋਵੋਗੇ ਤਾਂ ਲੋਕ ਸੜਕਾਂ ਤੇ ਨਾ ਉਤਰੇ ਹੁੰਦੇ। ਅੱਜ ਜਿਸ ਤਰੀਕੇ ਨਾਲ ਮਤੇ ਪੈ ਰਹੇ ਨੇ, ਤੁਸੀਂ ਦੇਖੋ ਪਿੰਡਾਂ ਦੇ ਪਿੰਡ ਖੜੇ ਹੋ ਕੇ ਇਹਦੇ ਖਿਲਾਫ ਜਾ ਰਹੇ ਹੋ। ਅਸੀਂ ਤਾਂ ਨਹੀਂ ਪਵਾ ਰਹੇ ਮਤੇ, ਲੋਕ ਆਪ ਆ ਕੇ ਪਾ ਰਹੇ ਨੇ। ਜੇ ਕਿਸੇ ਦੀ ਜੇਬ ਦੇ ਵਿੱਚ ਪੈਸਾ ਡਿੱਗਦਾ ਹੋਵੇ, ਜੇ ਕਿਸੇ ਨੂੰ ਪ੍ਰੋਫਿਟ ਆਉਂਦਾ ਦਿਖਦਾ ਹੋਵੇ, ਬਾਈ ਜੀ ਜਿਹੜਾ ਮਰਜ਼ੀ ਗੁੰਮਰਾਹ ਕਰਦਾ ਹੋਵੇ, ਕੋਈ ਨਹੀਂ ਰੁਕਦਾ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ, ਜਿਹੜੇ ਕਹਿੰਦੇ ਕਾਂਗਰਸੀ ਗੁੰਮਰਾਹ ਕਰਦੇ ਆ, ਜਿੱਥੇ ਜ਼ਮੀਨ ਦਾ ਰੇਟ ਦਸ ਕਰੋੜ ਹੈ, ਤੁਸੀਂ ਦਿਓ ਕਿਸੇ ਨੂੰ ਵੀਹ ਕਰੋੜ ਰੁਪਈਆ ਲਾ, ਜਿਹੜਾ ਮਰਜ਼ੀ ਗੁੰਮਰਾਹ ਕਰਦੇ, ਅਗਲਾ ਟਾਇਰ ਵਾਂਗੂ ਮੂਹਰੇ ਭੱਜਿਆ ਜਾਊਗਾ ਵੀ ਚੱਕੋ ਜੀ ਕਰੋ ਸੌਦਾ। ਫਾਇਦਾ ਹੁੰਦਾ, ਕੌਣ ਰੁਕਦਾ ਯਾਰ? ਕੌਣ? ਕੋਈ ਨਹੀਂ ਗੁੰਮਰਾਹ ਹੁੰਦਾ ਹੁੰਦਾ। ਇਹ ਸਿਰਫ ਅਸਲੀਅਤ ਜਿਹੜੀ ਹੈ ਉਹਨੂੰ ਛੁਪਾਉਣ ਲਈ ਇਹਨਾਂ ਕੋਲੇ ਇੱਕੋ ਹਥਿਆਰ ਹੈ ਵੀ ਗੱਲ ਦਾ ਜਵਾਬ ਨਾ ਦਿਓ, ਉਲਟਾ ਕਾਊਂਟਰ ਅਟੈਕ ਕਰ ਦਿਓ, ਉਲਟਾ ਅਗਲੇ ਤੇ ਚੜ੍ਹ ਜਾਓ, ਤਾਂ ਅਗਲਾ ਉਹਨੂੰ ਜਵਾਬ ਦੇਣ ਦੇ ਵਿੱਚ ਪੈ ਜਾਂਦਾ।
ਹੂੰ
ਅਸੀਂ ਹੁਣ ਉਸ ਗੱਲ 'ਚ ਆਉਣਾ ਨਹੀਂ।
ਹੂੰ
ਅਸੀਂ ਕਹਿੰਦੇ ਬਾਈ ਜੀ ਅਸੀਂ ਗੁੰਮਰਾਹ ਕਰਦੇ ਹਾਂ, ਜੋ ਮਰਜ਼ੀ ਕਰਦੇ ਹਾਂ, ਪਰ ਜੋ ਕਹਿ ਰਹੇ ਹੋ ਉਹਦਾ ਜਵਾਬ ਦਿਓ ਤੁਸੀਂ।
ਹੂੰ
ਤੁਸੀਂ ਉਹਦਾ ਆਨਸਰ ਦੇ ਦਿਓ ਨਾ। ਅਸੀਂ ਜੇ ਗੁੰਮਰਾਹ ਕਰ ਰਹੇ ਹਾਂ, ਤੁਸੀਂ ਉਹਦੀ ਐਕਚੁਅਲ ਫੈਕਟ ਲਿਆ ਕੇ ਕਿਸਾਨਾਂ ਨੂੰ ਦੱਸ ਦਿਓ, ਕਿਸਾਨ ਸਮਝ ਜਾਣਗੇ।
ਹੂੰ
ਪਰ ਨਹੀਂ ਦੱਸਣਗੇ ਕਦੇ, ਉਲਟਾ ਇਹ ਹੋਰ ਪਾਸੇ ਕਹਾਣੀ ਘੁਮਾ ਕੇ ਲੈ ਕੇ ਜਾਣਗੇ। ਦੇਖਦੇ ਰਹੋ ਤੁਸੀਂ। ਤੁਸੀਂ ਤਾਂ ਮਨਿੰਦਰ ਜੀ ਮੀਡੀਆ ਦੇ ਵਿੱਚ ਤੁਸੀਂ ਵਾਚ ਕਰਦੇ ਹੀ ਹੋਵੋਗੇ, ਕਦੇ ਸਿੱਧਾ ਜਵਾਬ ਦਿੱਤਾ ਇਹਨਾਂ ਨੇ? ਤੁਸੀਂ ਕਦੇ ਇਹਨਾਂ ਨਾਲ ਕਦੇ ਗੱਲ ਕਰਕੇ ਦੇਖ ਲਿਓ, ਕਦੇ ਲੈ ਜਾਣਗੇ ਜੀ ਉਹ ਫਲਾਨੀ ਜੀ ਨਹਿਰ ਬਣ ਗਈ ਜੀ, ਬਾਦਲ ਦੇ ਫਲਾਨਾ ਹੋ ਗਿਆ ਜੀ, ਸੁੱਖ ਵਿਲਾਸ ਹੋ ਗਿਆ ਜੀ, ਕਾਂਗਰਸੀਆਂ ਦਾ ਹੋ ਗਿਆ ਜੀ।
ਹੂੰ ਹੂੰ
ਮੁੱਦਾ ਕਿਤੇ ਹੋਰ ਤੇ ਜਾਂਦੇ ਆ, ਚੱਲ ਕਿਤੇ ਹੋਰ ਪਾਸੇ ਜਾਂਦੇ, ਕਿਉਂਕਿ ਜਵਾਬ ਇਹਨਾਂ ਕੋਲੇ ਸਿੰਗਲ ਜਵਾਬ ਨਹੀਂ।
ਹੂੰ
ਦੇਖੋ ਪੰਜਾਬ ਦੀ ਬਹੁਤ ਵੱਡੀ ਤਰਾਸਦੀ ਹੈ ਜੀ, ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡਾ ਦੁੱਖ ਹੈ। ਇੱਕ ਉਮੀਦ ਨਾਲ ਉਹਨਾਂ ਨੇ ਬਣਾਇਆ ਸੀ ਵੀ ਯਾਰ ਆਮ ਘਰ ਦਾ ਮੁੰਡਾ, ਇੱਕ ਜੱਟਾਂ ਦਾ ਮੁੰਡਾ ਅਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਇਆ, ਪਤਾ ਨਹੀਂ ਕੀ ਕਰ ਦੂਗਾ। ਪਰ ਇਹ ਨਹੀਂ ਸੀ ਕਦੇ ਸੋਚਿਆ ਵੀ ਸਾਡੇ ਪੰਜਾਬੀਆਂ ਦੇ ਮੁੰਡੇ ਨੂੰ ਦਿੱਲੀ ਦੇ ਲਾਲੇ ਆ ਕੇ ਦੱਬ ਲੈਣਗੇ ਯਾਰ, ਦਿੱਲੀ ਦੇ ਸੇਠਾਂ ਦੇ ਦਬਕੇ ਮੂਹਰੇ ਸਾਡੇ ਪੰਜਾਬ ਦੇ ਪੁੱਤ ਦਾ ਯਾਰ ਜਾ ਕੇ ਢਿੱਲਾ ਹੋ ਜਾਊਗਾ ਕੰਮ।
ਹੂੰ ਹੂੰ
ਅੱਜ ਕਿੱਥੇ ਗਈ ਉਹ ਗੱਲ ਜਿਹੜੀ ਕਹਿੰਦੇ ਸੀ ਜੀ ਅਸੀਂ ਪੰਜਾਬ ਲਈ ਅੜਾਂਗੇ, ਪੰਜਾਬ ਲਈ ਖੜਾਂਗੇ। ਭਗਤ ਸਿੰਘ ਉਹਨਾਂ ਦੀ ਤੁਸੀਂ ਸੌਹਾਂ ਖਾ ਕੇ ਉਹਨਾਂ ਦੀਆਂ ਪੱਗਾਂ ਬੰਨੀਆਂ ਤੇ ਅੱਜ ਤੁਹਾਨੂੰ ਉੱਥੋਂ ਦਬਕਾ ਮਾਰਦੇ ਆ ਮਾੜਾ ਜਿਹਾ ਦਿੱਲੀ ਦੇ ਸੇਠ, ਤੇ ਤੁਸੀਂ ਕਹਿੰਦੇ ਹੋ ਜੀ ਸਰ ਜੋ ਹੁਕਮ। ਇੰਨਾ ਨਾ ਧੱਕਾ ਕਰੋ ਯਾਰ ਵੀ ਸਾਡੇ ਪੰਜਾਬ ਨੂੰ ਮੁੜ ਕੇ ਸਾਂਭ ਹੀ ਨਾ ਸਕੀਏ। ਉਜਾੜਾ ਜਿੰਨਾ ਕਿ ਤੁਸੀਂ ਕਰ ਗਏ ਹੋ, ਉਹੀ ਸਾਨੂੰ ਨਹੀਂ ਪਤਾ ਅਗਲੇ ਦਸ ਵੀਹ ਪੰਜਾਹ ਸਾਲ ਦੇ ਵਿੱਚ ਕਿਵੇਂ ਜਾ ਕੇ ਲੋਟ ਕਰਾਂਗੇ। ਪਰ ਇਹੋ ਜਿਹੀ ਹਾਲਾਤ ਨਾ ਕਰ ਦਿਓ ਵੀ ਜਿਹਦੇ ਨਾਲ ਜਾ ਕੇ ਮੁੜ ਕੇ ਅਸੀਂ ਵਾਪਸ ਹੀ ਨਾ ਆ ਸਕੀਏ। ਇੰਨਾ ਉਜਾੜਾ ਨਾ ਘੱਟੋ ਘੱਟ ਕਰਕੇ ਜਾਓ, ਮਾੜੀ ਜਿਹੀ ਸ਼ਰਮ ਕਰ ਲਓ ਪੰਜਾਬ ਬਾਰੇ, ਮਾੜਾ ਜਿਹਾ ਸੋਚ ਲਓ। ਤੁਹਾਨੂੰ ਬਹੁਤ ਦਿੱਤਾ ਪੰਜਾਬ ਨੇ, ਤੁਹਾਨੂੰ ਫਰਸ਼ਾਂ ਤੋਂ ਚੱਕ ਕੇ ਅਰਸ਼ਾਂ ਤੇ ਲੈ ਗਏ ਹੈ, ਤੁਹਾਨੂੰ ਸਾਰਾ ਕੁਝ ਲੋਕਾਂ ਨੇ ਆਪਦਾ ਸੂਪ ਸੌਂਪਿਆ। ਇੰਨਾ ਧੱਕਾ ਨਾ ਕਰੋ ਵੀ ਲੋਕ ਅੱਖਾਂ 'ਚ ਘਸੁੰਨ ਦੇ ਕੇ ਆਉਣ ਵਾਲੀ ਪੀੜ੍ਹੀਆਂ ਰੋਣ ਵੀ ਯਾਰ ਸਭ ਤੋਂ ਵੱਡੀ ਗਲਤੀ ਜੇ ਤਰਾਸਦੀ ਪੰਜਾਬ ਦੀ ਸੀ ਤਾਂ ਉਹ ਸੀ ਜਦੋਂ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਸਰਕਾਰ ਦੀ ਸੱਤਾ ਦੀ ਚਾਬੀ ਫੜਾਈ ਸੀ।
ਜੀ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਮਾਂ ਦਿੱਤਾ।
Thank you ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਤਾਂ ਗੱਲਬਾਤ ਕੀਤੀ ਬਾਈ ਰਾਹੁਲਿੰਦਰ ਸਿੱਧੂ ਜੀ ਦੇ ਨਾਲ।
ਉਹਨਾਂ ਨੇ ਪੱਖ ਰੱਖਿਆ। ਪਹਿਲਾ ਪੱਖ ਤਾਂ ਉਹਨਾਂ ਦਾ ਸੀ ਕਾਲਜ ਤੇ, ਜਿਹੜਾ ਕਹਿੰਦੇ ਕਿ ਸਾਡਾ ਸਰਕਾਰੀ ਇੰਜੀਨੀਅਰਿੰਗ ਕਾਲਜ ਜਿਹੜਾ ਉਹ ਬੰਦ ਕਰ ਦਿੱਤਾ, ਤਾਲਾ ਲਗਾ ਦਿੱਤਾ ਉਹ ਸਰਕਾਰ ਨੇ, ਜਿਹੜੀ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਆਈ ਸੀ। ਉਹ ਆਪਸ਼ਨਾਂ ਵੀ ਦੇ ਰਹੇ ਨੇ ਕਿ ਜੇਕਰ ਉਹ ਨਹੀਂ ਚਲਾਉਣਾ ਤਾਂ ਉੱਥੇ ਮੈਡੀਕਲ ਕਾਲਜ ਚਲਾ ਦਿਓ, ਕੋਈ ਯੂਨੀਵਰਸਿਟੀ ਬਣਾਉਣ ਦੀ ਸਾਨੂੰ ਹੀ ਆਗਿਆ ਦੇ ਦਿਓ, ਅਸੀਂ ਉੱਥੇ ਕੋਈ ਯੂਨੀਵਰਸਿਟੀ ਲੈ ਆਈਏ। ਨਾਲ ਹੀ ਉਹਨਾਂ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ, ਉਹ ਕਹਿੰਦੇ ਲੈਂਡ ਪੂਲਿੰਗ ਪਾਲਿਸੀ ਨਹੀਂ, ਲੈਂਡ ਗ੍ਰੈਬਿੰਗ ਪਾਲਿਸੀ ਹੈ, ਲੋਕਾਂ ਦੀ ਜ਼ਮੀਨ ਲੁੱਟਣੀ ਹੈ। ਤੇ ਲੋਕ ਜਿਸ ਤਰੀਕੇ ਦੇ ਨਾਲ ਸਰਕਾਰ ਬੇਸ਼ੱਕ ਇਹ ਕਹੇ ਕਿ ਕੋਈ ਗੁੰਮਰਾਹ ਕਰ ਰਿਹਾ, ਕੋਈ ਕੁਝ ਕਰ ਰਿਹਾ, ਪਰ ਲੋਕਾਂ ਨੂੰ ਇਹ ਗੱਲ ਜੱਚ ਗਈ ਹੈ ਕਿ ਸਰਕਾਰ ਹੁਣ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਨੂੰ ਆਵੇਗੀ, ਜਿਹਦੇ ਨਤੀਜੇ ਸਰਕਾਰ ਨੂੰ ਪਿੰਡਾਂ ਦੇ ਵਿੱਚ ਭੁਗਤਣੇ ਪੈਣਗੇ ਜਦੋਂ ਵੋਟਾਂ ਮੰਗਣ ਜਾਣਗੇ। ਤਾਂ ਉਹਨਾਂ ਨੇ ਹਰ ਗੱਲ, ਅਸੀਂ ਵੀ ਉਹਨਾਂ ਨੂੰ ਸਵਾਲ ਕੀਤੇ ਕੁਝ ਜਿਹੜੇ ਬਣਦੇ ਸੀ, ਜਿਹੜੇ ਸਰਕਾਰ ਕਹਿੰਦੀ ਹੈ ਕਿ ਕਾਂਗਰਸੀ ਗੁੰਮਰਾਹ ਕਰ ਰਹੇ, ਤਾਂ ਉਹਨਾਂ ਦੇ ਜਵਾਬ ਵੀ ਉਹਨਾਂ ਨੇ ਦਿੱਤੇ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ interview ਦੇਖਦੇ ਰਹੋ ਲੋਕ ਆਵਾਜ਼ ਟੀਵੀ।